ਸਵਾਗਤ ਹੈ PTC News ਦੇ ਸਾਰੇ ਦਰਸ਼ਕਾਂ ਦਾ। ਇੱਕ ਖਾਸ ਪ੍ਰੋਗਰਾਮ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਆ, ਕੌਣ ਖਾ ਗਿਆ ਗੋਲਕ ਦਾ ਪੈਸਾ। ਜੀ ਹਾਂ, ਤੁਹਾਨੂੰ ਯਾਦ ਹੋਏਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਸਾਰੇ ਪ੍ਰਬੰਧ ਲੈ ਕੇ ਹਰਿਆਣਾ ਦੇ ਵਿੱਚ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ। ਇਸ ਗੱਲ ਨੂੰ ਲੈ ਕੇ ਬਣਾਈ ਗਈ ਕਿ ਜੋ ਵੀ ਚੜਾਵਾ ਹਰਿਆਣਾ ਦੇ ਗੁਰਦੁਆਰਿਆਂ ਦੇ ਵਿੱਚ ਚੜ੍ਹਦਾ, ਉਹਦੀ ਸਹੀ ਤਰ੍ਹਾਂ ਵਰਤੋਂ ਨਹੀਂ ਹੁੰਦੀ, ਦੁਰਵਰਤੋਂ ਹੁੰਦੀ ਹੈ। ਇਸ ਕਰਕੇ ਜਿੰਨੀ ਵੀ ਗੋਲਕ ਹੈ ਉਸ ਦੀ ਵਰਤੋਂ ਹਰਿਆਣਾ ਦੇ ਹੀ ਗੁਰਦੁਆਰਾ ਪ੍ਰਬੰਧਾਂ ਦੇ ਵਿੱਚ ਲਾਈ ਜਾਵੇ, ਹਰਿਆਣਾ ਦੇ ਹੀ ਜਿੰਨੇ ਵੀ ਸਿੱਖਿਆ ਅਦਾਰੇ ਨੇ ਉਹਨਾਂ ਤੇ ਲਾਈ ਜਾਵੇ, ਵਿੱਦਿਅਕ ਅਦਾਰੇ ਨੇ ਉਹਨਾਂ ਤੇ ਲਾਈ ਜਾਵੇ। ਇਸ ਕਰਕੇ ਵੱਖਰੀ ਹਰਿਆਣਾ ਗੁਰਦੁਆਰਾ ਕਮੇਟੀ ਹੈ ਜਿਹੜੀ ਉਹ ਬਣਾਈ ਗਈ। ਪਰ H S G M C ਜਦੋਂ ਤੋਂ ਬਣੀ ਹੈ ਉਦੋਂ ਤੋਂ ਹੀ ਵਿਵਾਦਾਂ ਦੇ ਵਿੱਚ ਹੈ ਤੇ ਹੁਣ ਤਾਜ਼ਾ ਵਿਵਾਦ ਜੁੜਿਆ ਹੈ ਕਮੇਟੀ ਦੇ ਸਾਰੇ ਹੀ ਬੈਂਕ ਖਾਤੇ ਫਰੀਜ਼ ਹੋਣ ਦੇ ਨਾਲ। ਖਾਤੇ ਫਰੀਜ਼ ਹੋਣ ਦਾ ਸਭ ਤੋਂ ਵੱਡਾ ਕਾਰਨ ਮੰਨਿਆ ਜਾ ਰਿਹਾ ਘੁਟਾਲਿਆਂ ਦਾ। ਜੀ ਹਾਂ, H S G M C ਦੇ ਕੁਝ ਐਗਜ਼ੈਕਟਿਵ ਮੈਂਬਰਾਂ ਦੇ ਮੁਤਾਬਕ ਗੁਰੂ ਦੀ ਗੋਲਕ ਦੇ ਪੈਸਿਆਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ, ਉਹ ਵੀ ਵੱਡੇ ਪੱਧਰ ਤੇ। ਦੱਸ ਦਈਏ ਕਿ ਬਾਰਾਂ ਮਾਰਚ ਨੂੰ H S G M C ਵੱਲੋਂ ਇੱਕ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਕੀਤੀ ਜਾਂਦੀ ਹੈ। ਮੀਟਿੰਗ ਦੇ ਵਿੱਚ ਰਮਨੀਕ ਮਾਨ ਰਮਨੀਕ ਮਾਨ ਜਨਰਲ ਸਕੱਤਰ ਨੇ, ਉਹਨਾਂ ਸਣੇ ਕੁਝ ਮੈਂਬਰਾਂ ਨੇ ਮੰਗ ਕੀਤੀ ਕਿ ਐਸ ਜੀ ਐਮ ਸੀ ਦੇ ਖਾਤਿਆਂ ਦੀ ਜਾਂਚ ਹੋਣੀ ਚਾਹੀਦੀ ਹੈ। ਸੂਤਰਾਂ ਦੇ ਮੁਤਾਬਕ ਇਹ ਵੀ ਜਾਣਕਾਰੀ ਮਿਲੀ ਕਿ ਲਗਭਗ ਚਾਲੀ ਲੱਖ ਦੇ ਕੁਝ ਬਿੱਲਾਂ ਨੂੰ ਸਾਈਨ ਕਰਨ ਦੇ ਲਈ ਕਿਹਾ ਗਿਆ, ਜਿਸ ਨੂੰ ਲੈ ਕੇ ਰਮਨੀਕ ਮਾਨ ਨੇ ਮਨਾ ਕਰ ਦਿੱਤਾ ਤੇ ਇਹਨਾਂ ਚਾਲੀ ਲੱਖਾਂ ਦੇ ਬਿੱਲਾਂ ਨੂੰ ਫਰਜ਼ੀ ਦੱਸਿਆ ਗਿਆ, ਜਿਸ ਤੋਂ ਬਾਅਦ ਇਹ ਵਿਵਾਦ ਹੋਰ ਵੱਧ ਗਿਆ। ਹਾਲਾਂਕਿ ਮੀਟਿੰਗ ਦੌਰਾਨ ਖਾਤਿਆਂ ਦੀ ਜਾਂਚ ਨੂੰ ਲੈ ਕੇ, ਯਾਨੀ ਕਿ ਆਡਿਟ ਨੂੰ ਲੈ ਕੇ ਸਹਿਮਤੀ ਬਣ ਗਈ, ਪਰ ਜਾਂਚ ਕਦੇ ਨਾ ਹੋ ਸਕੀ। ਇਸ ਤੋਂ ਬਾਅਦ ਅਠਾਈ ਮਾਰਚ ਨੂੰ ਬਜਟ ਇਜਲਾਸ ਨੂੰ ਲੈ ਕੇ ਇੱਕ ਮੀਟਿੰਗ ਹੁੰਦੀ ਹੈ ਤੇ ਐਗਜ਼ੈਕਟਿਵ ਕਮੇਟੀ ਨੂੰ ਭੰਗ ਕਰ ਦਿੱਤਾ ਜਾਂਦਾ। ਹਾਲਾਂਕਿ ਇਸ ਬਜਟ ਇਜਲਾਸ ਦੇ ਵਿੱਚ ਗੱਲ ਤਾਂ ਹੋਣੀ ਸੀ ਬਜਟ ਦੀ, ਕਿੰਨਾ ਬਜਟ ਸਿੱਖਿਆ ਦੇ ਲਈ ਰੱਖਿਆ ਜਾ ਰਿਹਾ, ਕਿੰਨਾ ਬਜਟ ਧਰਮ ਪ੍ਰਚਾਰ ਲਈ ਰੱਖਿਆ ਜਾ ਰਿਹਾ, ਪਰ ਉਹਦੀ ਗੱਲ ਨਾ ਹੋ ਕੇ ਜਿਹੜੀ ਮੌਜੂਦਾ ਐਗਜ਼ੈਕਟਿਵ ਕਮੇਟੀ ਸੀ ਉਸ ਨੂੰ ਭੰਗ ਕਰ ਦਿੱਤਾ ਗਿਆ। ਹੁਣ ਐਗਜ਼ੈਕਟਿਵ ਕਮੇਟੀ ਦੇ ਮੈਂਬਰ ਰਮਨੀਕ ਮਾਨ ਸਣੇ ਕਈ ਹੋਰ ਮੈਂਬਰਾਂ ਨੂੰ ਬਾਹਰ ਦਾ ਰਾਹ ਵਿਖਾ ਦਿੱਤਾ ਗਿਆ। ਐਗਜ਼ੈਕਟਿਵ ਕਮੇਟੀ ਦੇ ਮੈਂਬਰਾਂ ਨੇ ਇਸ ਨੂੰ ਗੈਰ ਕਾਨੂੰਨੀ ਦੱਸਿਆ। ਕੱਢੇ ਗਏ ਮੈਂਬਰਾਂ ਦੇ ਮੁਤਾਬਕ ਉਹਨਾਂ ਨੂੰ ਇਹ ਕਿਹਾ ਗਿਆ ਕਿ ਸਾਨੂੰ ਕੋਈ ਨੋਟਿਸ ਤੱਕ ਨਹੀਂ ਦਿੱਤਾ ਗਿਆ, ਜਿਸ ਤੋਂ ਬਾਅਦ ਕੱਢੇ ਗਏ ਇੱਕ ਮੈਂਬਰ ਵਿਨਰ ਸਿੰਘ ਨੇ ਹਾਈ ਕੋਰਟ ਦਾ ਰੁਖ ਕੀਤਾ, ਜਿਸ ਤੋਂ ਬਾਅਦ ਹਾਈ ਕੋਰਟ ਨੇ ਮੈਂਬਰਸ਼ਿਪ ਬਾਹਰ ਕਰਨ ਤੋਂ, ਮੈਂਬਰਸ਼ਿਪ ਰੱਦ ਕਰਨ ਤੋਂ ਰੋਕ ਲਗਾ ਦਿੱਤੀ। ਵਿਨਰ ਸਿੰਘ ਤੇ ਆਏ ਫੈਸਲੇ ਤੋਂ ਬਾਅਦ ਰਮਨੀਕ ਸਿੰਘ ਸਣੇ ਹੋਰ ਜਿਹੜੇ ਮੈਂਬਰ ਐਗਜ਼ੈਕਟਿਵ ਤੋਂ ਹਟਾਏ ਗਏ ਸੀ, ਉਹਨਾਂ ਨੇ ਹਾਈ ਕੋਰਟ ਦਾ ਰੁਖ ਕੀਤਾ ਤੇ ਸਟੇ ਲਗਵਾ ਲਈ। ਇੱਕ ਪਾਸੇ ਕੋਰਟ ਨੇ ਫੈਸਲਾ ਸੁਣਾਇਆ, ਉਸ ਤੋਂ ਬਾਅਦ ਸਰਕਾਰ ਨੇ ਵੀ ਐਕਸ਼ਨ ਸ਼ੁਰੂ ਕਰਕੇ ਕਮੇਟੀ ਦੇ ਸਾਰੇ ਖਾਤੇ ਬੰਦ ਕਰ ਦਿੱਤੇ। ਹਰਿਆਣਾ ਕਮੇਟੀ ਦੇ ਵਿੱਚ ਇੰਨਾ ਕੁਝ ਹੋ ਗਿਆ, ਪਰ ਪ੍ਰਧਾਨ ਭੁਪਿੰਦਰ ਸਿੰਘ ਅਸੰਧ ਇਸ ਤੋਂ ਕੱਲ੍ਹ ਤੱਕ ਅਣਜਾਣ ਸੀਗੇ। H S G M C ਦੇ ਪ੍ਰਧਾਨ ਭੁਪਿੰਦਰ ਸਿੰਘ ਆਨੰਦ ਨੇ ਮੀਡੀਆ ਸਾਹਮਣੇ ਬੋਲਦਿਆਂ ਕਿਹਾ ਕਿ ਖਾਤੇ ਫਰੀਜ਼ ਕਰਨ ਬਾਰੇ ਕੋਈ ਗੱਲ ਨਹੀਂ, ਉਹ ਅਸੀਂ ਕਰਾ ਲਾਂਗੇ, ਜੋ ਜਾਣਕਾਰੀ ਉਹਨਾਂ ਨੂੰ ਮਿਲੀ ਹੈ। ਪਰ ਉਹਨਾਂ ਨੇ ਨਾਲ ਹੀ ਇਹ ਐਲੀਗੇਸ਼ਨ ਲਾਇਆ ਕਿ ਰਮਨੀਕ ਮਾਨ ਤੇ ਹੋਰ ਜਿਹੜੇ ਐਗਜ਼ੈਕਟਿਵ ਦੇ ਮੈਂਬਰ ਨੇ ਉਹਨਾਂ ਨੇ ਘੁਟਾਲੇ ਕੀਤੇ ਨੇ, ਇਸ ਕਰਕੇ ਉਹਨਾਂ ਨੂੰ ਐਗਜ਼ੈਕਟਿਵ ਤੋਂ ਹਟਾਇਆ ਗਿਆ ਸੀ ਤੇ ਐਗਜ਼ੈਕਟਿਵ ਤੋਂ ਹਟਣ ਕਰਕੇ ਉਹ ਹਾਈ ਕੋਰਟ ਗਏ ਨੇ। ਉਹ ਕਹਿੰਦੇ ਨੇ ਮੈਂ ਕੋਈ ਘੁਟਾਲਾ ਨਹੀਂ ਕੀਤਾ, ਬਲਕਿ ਉਹਨਾਂ ਨੇ ਘੁਟਾਲਾ ਕੀਤਾ। ਸੋ ਇਹ ਪੂਰਾ ਮੁੱਦਾ ਹੈਗਾ ਜਿਸ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਔਰ ਇਹ ਸਮਝਣਾ ਬੜਾ ਜ਼ਰੂਰੀ ਹੈ ਕਿ ਗੁਰੂ ਦੀ ਗੋਲਕ ਦਾ ਪੈਸਾ ਕੌਣ ਖਾ ਗਿਆ। ਬੜੇ ਗੰਭੀਰ ਐਲੀਗੇਸ਼ਨ ਲੱਗ ਰਹੇ ਨੇ, ਇੱਥੋਂ ਤੱਕ ਐਲੀਗੇਸ਼ਨ ਲੱਗ ਰਹੇ ਨੇ ਕਿ ਦਸ ਦਸ ਲੱਖ ਰੁਪਏ ਦੇ ਖੇਤੀ ਖਰਚੇ ਪਾਏ ਜਾ ਰਹੇ ਨੇ ਹਰ ਮਹੀਨੇ। ਇਹ ਦਾਅਵਾ ਕੀਤਾ ਜਾ ਰਿਹਾ ਕਿ ਜੀਂਦ ਦੇ ਵਿੱਚ ਖੇਤੀ ਖਰਚਾ ਪਾਇਆ ਜਾ ਰਿਹਾ ਗੁਰਦੁਆਰਾ ਕਮੇਟੀ ਹੈ ਜਿਹੜੀ ਉਹਦਾ ਕਿ ਦਸ ਲੱਖ ਰੁਪਈਆ ਹਰ ਮਹੀਨੇ ਖਰਚਾ ਆ ਰਿਹਾ, ਜਦਕਿ ਇਹ ਦੂਜੇ ਪਾਸੇ ਇਹ ਦਾਅਵਾ ਕੀਤਾ ਜਾ ਰਿਹਾ ਕਿ ਪੰਚਕੂਲਾ ਤੇ ਪੰਜੋਖੜਾ ਸਾਹਿਬ ਦੇ ਗੁਰਦੁਆਰਾ ਸਾਹਿਬਾਨਾਂ ਦੀ ਜਿਹੜੀ ਆਮਦਨ ਸੀ ਜਾਂ ਗੋਲਕ ਦਾ ਚੜਾਵਾ ਸੀ, ਉਹ ਜਿਹੜਾ ਪਹਿਲਾਂ ਤਿੰਨ ਤਿੰਨ ਕਰੋੜ ਰੁਪਏ ਸੀ, ਹੁਣ ਸਿਰਫ ਪੰਜਾਹ ਲੱਖ ਰੁਪਏ ਤੇ ਆ ਕੇ ਖੜ ਗਿਆ। ਉਹਦੇ ਵਿੱਚੋਂ ਮੋਟੀ ਕਮਾਈ ਹੈ ਜਿਹੜੀ ਉੱਥੋਂ ਦੇ ਮੈਂਬਰ ਖਾ ਰਹੇ ਨੇ। ਇਹ ਬਹੁਤ ਸਾਰੇ ਐਲੀਗੇਸ਼ਨ ਬੜੇ ਗੰਭੀਰ ਲੱਗ ਰਹੇ ਨੇ। ਇਹਨਾਂ ਬਾਰੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਇੱਕ ਖਾਸ ਮਹਿਮਾਨ ਜੁੜੇ ਹੋਏ ਨੇ। ਉਸ ਤੋਂ ਬਾਅਦ ਅਸੀਂ ਕੋਸ਼ਿਸ਼ ਕਰਾਂਗੇ ਅਸੰਤ ਸਾਹਿਬ ਨਾਲ ਵੀ ਗੱਲਬਾਤ ਕਰਨ ਦੀ ਔਰ ਵਿਨਰ ਜੀ ਨਾਲ ਵੀ ਗੱਲਬਾਤ ਕਰਨ ਦੀ ਕਿ ਇਸ ਪੂਰੇ ਮਸਲੇ ਦੇ ਵਿੱਚ ਉਹ ਕੀ ਸਫਾਈ ਦਿੰਦੇ ਨੇ। ਇਸ ਪੂਰੇ ਮਸਲੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਐਡਵੋਕੇਟ ਸ਼ਿਵ ਕੁਮਾਰ ਸ਼ਰਮਾ ਸਾਹਿਬ ਮੌਜੂਦ ਨੇ, ਵਕੀਲ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ, ਇਸ ਮਸਲੇ ਦੀ ਪੈਰਵੀ ਵੀ ਕਰ ਰਹੇ ਨੇ। ਸ਼ਰਮਾ ਜੀ, ਥੋੜ੍ਹੇ ਜਿਹਾ ਇਸ ਬਾਰੇ ਜਾਣਕਾਰੀ ਦਿਓਗੇ, ਪੂਰਾ ਮਸਲਾ ਹੈ ਕੀ ਹੈ? ਕਿਉਂਕਿ ਜੋ ਐਲੀਗੇਸ਼ਨ ਹੁਣ ਅਸੰਤ ਸਾਹਿਬ ਵੱਲੋਂ ਲਾਏ ਜਾ ਰਹੇ, ਉਹ ਕਿਹਾ ਜਾ ਰਿਹਾ ਕਿ ਐਗਜ਼ੈਕਟਿਵ ਕਮੇਟੀ ਦੇ ਕੁਝ ਮੈਂਬਰ ਘੁਟਾਲਾ ਕਰ ਰਹੇ ਸੀਗੇ, ਅਸੀਂ ਜਦੋਂ ਉਹਨਾਂ ਨੂੰ ਹਟਾਇਆ ਉਹ ਉੱਥੇ ਹਰਿਆਣਾ ਹਾਈ ਕੋਰਟ ਦੇ ਵਿੱਚ ਚਲੇ ਗਏ, ਪੰਜਾਬ ਹਰਿਆਣਾ ਹਾਈ ਕੋਰਟ ਚਲੇ ਗਏ ਔਰ ਕੋਰਟ ਨੇ ਸਟੇ ਦੇ ਦਿੱਤੀ ਤੇ ਇਸੇ ਦਾ ਆਧਾਰ ਬਣਾ ਕੇ ਹਰਿਆਣਾ ਸਰਕਾਰ ਨੇ ਸਾਡੇ ਖਾਤਿਆਂ ਤੇ ਮੋਹਰ ਲਗਾ ਦਿੱਤੀ, ਸੀਲ ਕਰ ਦਿੱਤਾ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ ਜੀ।
ਜਿਵੇਂ ਕਿ ਤੁਸੀਂ ਬਹੁਤ ਚੰਗੇ ਤਰੀਕੇ ਨਾਲ ਬਰੀਫ ਕੀਤਾ ਹੈ ਜੀ, ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਐਕਟ ਆਇਆ ਸੀ ਜੀ ਦੋ ਹਜ਼ਾਰ ਚੌਦਾਂ 'ਚ।
ਜੀ।
ਉਸ ਤੋਂ ਬਾਅਦ ਇਸ ਦੀਆਂ ਪ੍ਰੋਵੀਜ਼ਨਸ ਨੂੰ ਲੈ ਕੇ ਸੁਪਰੀਮ ਕੋਰਟ ਤੱਕ ਪੈਰਵਾਈ ਗਈ ਕਿ ਇਸ ਐਕਟ ਨੂੰ ਵੀ ਚੈਲੰਜ ਕੀਤਾ ਗਿਆ ਕਿ ਠੀਕ ਬਣਿਆ, ਗਲਤ ਬਣਿਆ।
ਹੂੰ ਹੂੰ
ਚਲੋ ਉਹ ਸੁਪਰੀਮ ਕੋਰਟ ਨੇ ਵੀਹ ਸਤੰਬਰ ਦੋ ਹਜ਼ਾਰ ਬਾਈ ਨੂੰ ਆਪਣਾ ਫੈਸਲਾ ਦੇ ਕੇ ਇਸ ਦੀਆਂ ਇਸ ਨੂੰ ਐਕਟ ਨੂੰ ਸਹੀ ਠਹਿਰਾਇਆ।
ਠੀਕ ਹੈ।
ਉਸ ਤੋਂ ਬਾਅਦ ਬਾਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਇੱਕ ਮੀਟਿੰਗ ਬੁਲਾਈ ਗਈ ਜੀ, ਜਿਹਦੇ ਵਿੱਚ ਏਜੰਡਾ ਸਰਕੂਲੇਟ ਕੀਤਾ ਗਿਆ ਕਿ ਫਾਈਨੈਂਸ਼ੀਅਲ ਕੋਈ ਮਿਸਐਪਰੋਪਰੀਏਸ਼ਨ ਜਾਂ ਕੁਝ ਇਰੈਗੂਲੈਰਿਟੀਜ਼ ਹੈਗੀਆਂ ਨੇ, ਤਾਂ ਉਸ ਤੇ ਰਿਗਾਰਡਿੰਗ ਕੋਈ ਆਡਿਟ ਕਰਵਾਇਆ ਜਾਵੇ।
ਹੂੰ ਜੀ ਹੂੰ ਹੂੰ
ਤਾਂ ਇਮੀਡੀਏਟਲੀ ਤੁਸੀਂ ਦੇਖੋਗੇ ਤੇਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਇਹਨਾਂ ਨੇ ਲੈਟਰ ਸਰਕੂਲੇਟ ਕੀਤੀ ਕਿ ਜੀ ਇੱਕ ਅਠਾਈ ਮਾਰਚ ਵਾਸਤੇ ਅਸੀਂ ਮੀਟਿੰਗ ਬੁਲਾ ਰਹੇ ਹਾਂ।
ਜੀ।
ਉਸ ਮੀਟਿੰਗ ਦਾ ਏਜੰਡਾ ਰੱਖਿਆ ਗਿਆ ਬਜਟ ਸੈਸ਼ਨ, ਬਜਟ ਇਜਲਾਸ।
ਬਿਲਕੁਲ ਠੀਕ ਜੀ।
ਬਜਟ ਇਜਲਾਸ ਬੁਲਾ ਕੇ ਅਠਾਈ ਮਾਰਚ ਨੂੰ ਬਜਟ ਦੇ ਉੱਪਰ ਕੋਈ ਮੀਟਿੰਗ ਨਹੀਂ ਹੋਈ, ਕੋਈ ਕਿਸੇ ਤਰ੍ਹਾਂ ਦੀ ਡਿਸਕਸ਼ਨ ਨਹੀਂ ਹੋਈ। ਆਉਂਦੇ ਸਾਰ ਜੋ ਵੀ ਇੰਟਰਸਟਿਡ ਬੰਦੇ ਸੀ ਉਹਨਾਂ ਨੇ ਉੱਥੇ ਰੌਲਾ ਪਾਇਆ ਕਿ ਜੀ ਅਸੀਂ ਨੋ ਕੌਨਫੀਡੈਂਸ ਮੋਸ਼ਨ ਲੈ ਕੇ ਆਉਣਾ ਚਾਹੁੰਦੇ ਹਾਂ, ਜਿਹੜੀ ਹੁਣ ਦੀ ਐਗਜ਼ੈਕਟਿਵ ਕਮੇਟੀ ਹੈ ਉਹਦੇ ਵਿੱਚ ਸਾਨੂੰ ਵਿਸ਼ਵਾਸ ਨਹੀਂ ਹੈ, ਅਸੀਂ ਨਵੀਂ ਕਮੇਟੀ ਚੁਣਨਾ ਚਾਹੁੰਦੇ ਹਾਂ।
ਹੂੰ ਹਾਂ ਜੀ।
ਤਾਂ ਮੌਕੇ ਤੇ ਹੀ ਸਾਰਿਆਂ ਨੂੰ ਦੱਸਿਆ ਗਿਆ ਜੀ ਕਿ ਸੈਕਸ਼ਨ ਸਤਾਰਾਂ ਹੈ ਜੋ ਐਕਟ ਦਾ, ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਐਕਟ, ਜਿਹਦੇ 'ਚ ਆਪਾਂ ਸਾਰਿਆਂ ਦੀ ਲਾਗੂ ਹੁੰਦਾ ਹੈ, ਤਾਂ ਉਹਦੇ ਅਕੋਰਡਿੰਗ ਆਪਾਂ ਬਜਟ ਇਜਲਾਸ ਬੁਲਾਇਆ, ਤਾਂ ਬਜਟ ਤੇ ਹੀ ਚਰਚਾ ਹੋ ਸਕਦੀ ਹੈ।
ਹਾਂ
ਤੇ ਜੇ ਕਿਸੇ ਹੋਰ ਚੀਜ਼ ਦੀ ਚਰਚਾ ਕਰਨੀ ਹੈ ਉਹਦੇ ਲਈ ਪ੍ਰੋਪਰ ਪ੍ਰੋਸੀਜਰ, ਸਪੈਸ਼ਲੀ ਜੇ ਨੋ ਕੌਨਫੀਡੈਂਸ ਮੋਸ਼ਨ ਲੈ ਕੇ ਆਉਣਾ ਉਹਦੇ ਲਈ ਸਪੈਸ਼ਲ ਪ੍ਰੋਸੀਜਰ ਹੈ ਜੋ ਕਿ ਸੈਕਸ਼ਨ ਬਾਰਾਂ ਹੈ, ਸੈਕਸ਼ਨ ਸਤਾਰਾਂ ਹੈ, ਸਤਾਰਾਂ ਟੂ ਸੀ ਗਵਰਨ ਕਰਦਾ ਹੈ ਜੀ ਤੁਸੀਂ ਇੱਕ ਆਫਿਸ ਬੇਅਰਰ ਨੂੰ ਕਿਵੇਂ ਹਟਾ ਸਕਦੇ ਹੋ।
ਠੀਕ ਹੈ, ਹੂੰ ਹੂੰ
ਉਹਦੇ ਵਿੱਚ ਬੜਾ ਕਲੀਅਰ ਕੱਟ ਲਿਖਿਆ ਹੋਇਆ ਜੀ ਕਿ ਜੀ ਜੋ ਵੀ ਆਫਿਸਰ ਬੇਅਰਰ ਚੁਣਿਆ ਹੋਇਆ ਹੈ ਉਹਨੂੰ ਰਿਮੂਵ ਕਰਨ ਲਈ ਤੁਸੀਂ ਰੈਜ਼ੋਲੂਸ਼ਨ ਲੈ ਕੇ ਆਓਗੇ, ਪਹਿਲਾਂ ਤਾਂ ਉਹ ਜਨਰਲ ਹਾਊਸ ਦੇ ਜਿੰਨੇ ਵੀ ਟੂ ਥਰਡ ਮੈਜੋਰਿਟੀ ਹੈ ਮੈਂਬਰਸ ਨੇ ਉਹੀ ਕੱਢ ਸਕਦੇ ਨੇ।
ਠੀਕ ਹੈ ਹਾਂ
ਉਹਨਾਂ ਨੂੰ ਕੱਢਣ ਲਈ ਪਹਿਲਾਂ ਤਾਂ ਟੂ ਥਰਡ ਮੈਜੋਰਿਟੀ ਚਾਹੀਦੀ ਹੈ ਜੀ।
ਹਾਂ
ਫਿਰ ਉਸ ਤੋਂ ਬਾਅਦ ਜਿਹੜਾ ਉਹ ਰੈਜ਼ੋਲੂਸ਼ਨ ਲੈ ਕੇ ਵੀ ਆਉਣਾ, ਉਹ ਤੇ ਘੱਟੋ ਘੱਟ ਪੰਦਰਾਂ ਮੈਂਬਰ ਦੇ ਸਾਈਨ ਹੋਣਗੇ ਤੇ ਪੰਦਰਾਂ ਦਿਨ ਦਾ ਨੋਟਿਸ ਮੈਂਡੇਟਰੀ ਹੈ।
ਹੂੰ ਹੂੰ ਜੀ।
ਬਟ ਉਹ ਪੰਦਰਾਂ ਦਿਨ ਦਾ ਨੋਟਿਸ ਤਾਂ ਜੋ ਇਹਨਾਂ ਨੇ ਦਿੱਤਾ, ਉਹ ਸਿਰਫ ਬਜਟ ਇਜਲਾਸ ਦਾ ਦਿੱਤਾ ਸੀ।
ਹੂੰ ਬਿਲਕੁਲ ਠੀਕ।
ਬਟ ਉਸ ਦਿਨ ਜਿਹੜੀ ਜਿਹੜੀ ਵੀ ਕਾਰਵਾਈ ਕੀਤੀ ਗਈ, that was in contravention to the act itself।
ਹੂੰ ਹੂੰ ਹੂੰ
ਇਸ ਕਰਕੇ ਉਹ ਚੈਲੰਜ ਕੀਤਾ ਗਿਆ।
ਹੂੰ
ਪਹਿਲਾਂ ਇੱਕ ਵਿਨਰ ਸਿੰਘ ਜੀ ਵੱਲੋਂ ਚੈਲੰਜ ਕੀਤਾ ਗਿਆ ਸੀ, ਉਹਦੇ ਵਿੱਚ ਮਾਨਯੋਗ ਕੋਰਟ ਨੇ ਸਟੇ ਦਿੱਤੀ ਹੈ ਕਿ ਜੋ ਇਹਨਾਂ ਦੀ ਤੁਸੀਂ ਇਹਨਾਂ ਨੂੰ ਬਾਹਰ ਕੀਤਾ, that is against the provisions of section seventeen।
ਠੀਕ ਹੈ ਜੀ। ਹੂੰ ਜੀ। ਹੂੰ ਜੀ।
Interim order ਹੈ ਜੀ, ਮੇਨ ਕੇਸ ਹਜੇ ਅਠਾਰਾਂ ਅੱਠ ਵਾਸਤੇ ਪੈਂਡਿੰਗ ਹੈ।
ਹੂੰ
ਉਹ ਤੋਂ ਬਾਅਦ ਬਾਕੀ ਵੀ ਆਏ ਜੋ ਜਨਰਲ ਸੈਕਟਰੀ ਨੋਮੀਨੇਟ ਕੀਤੇ ਹੋਏ ਸੀ ਤੇ ਬਾਕੀ ਮੈਂਬਰ ਸੀਗੇ ਇੱਕ।
ਹੂੰ ਹੂੰ ਅੱਛਾ, ਮੈਨੂੰ ਇੱਕ ਗੱਲ ਦੱਸਿਓ ਸ਼ਿਵ ਕੁਮਾਰ ਸ਼ਰਮਾ ਜੀ, ਸ਼ਰਮਾ ਸਾਹਿਬ, ਇੱਕ ਸਵਾਲ ਦਾ ਜਵਾਬ, ਇਸ ਇਸ ਪੂਰੇ ਮੁੱਦੇ ਤੇ ਇਹ ਇਹ ਜਿਹੜੇ ਹੁਣ ਖਾਤੇ ਫਰੀਜ਼ ਕੀਤੇ ਗਏ ਨੇ, ਉਹਦਾ ਇਸ ਮਸਲੇ ਨਾਲ ਕੋਈ ਲੈਣਾ ਦੇਣਾ ਹੈਗਾ?
ਜੀ ਜੀ ਜੀ
ਮੇਰੀ ਗੱਲ ਹਰਿਆਣਾ ਸਰਕਾਰ ਦੇ ਇੱਕ ਉੱਚ ਅਫਸਰ ਦੇ ਨਾਲ ਹੋਈ, ਉਹਨਾਂ ਦਾ ਕਹਿਣਾ ਸੀਗਾ ਕਿ ਇਹ ਕੇਸ ਜਿਹੜਾ ਹਰਿਆਣਾ ਗਵਰਨਮੈਂਟ ਦੇ ਵਿੱਚ, ਹਰਿਆਣਾ ਹਾਈ ਕੋਰਟ ਦੇ ਵਿੱਚ ਗਿਆ ਹੋਇਆ, ਉੱਥੋਂ ਸਾਨੂੰ ਇਹ ਸੂਹ ਮਿਲੀ ਸੀ ਕਿ ਕੁਝ ਗੜਬੜ ਹੋ ਰਹੀ ਹੈ ਤੇ ਸਾਡੇ ਤੱਕ ਵੀ ਇਹ ਸ਼ਿਕਾਇਤ ਆਈ ਕਿ ਮਿਸਯੂਜ਼ ਕੀਤਾ ਜਾ ਰਿਹਾ, ਇਹ ਫੰਡਾਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ, ਇਸ ਕਰਕੇ ਅਸੀਂ ਉਹ ਖਾਤੇ ਫਰੀਜ਼ ਕਰਤੇ।
ਜੀ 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 ਬਿਲਕੁਲ ਜੀ। ਦੇਖੋ, ਅਠਾਈ ਮਾਰਚ ਨੂੰ ਇਹਨਾਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਜਦੋਂ ਹਟਾਇਆ ਗਿਆ ਤਾਂ ਇਮੀਡੀਏਟਲੀ ਅਗਲੇ ਦਿਨ ਜੋ ਰਮਨੀਕ ਸਿੰਘ ਜੀ ਨੇ, ਜਨਰਲ ਸੈਕਟਰੀ ਨੇ, ਉਹਨਾਂ ਨੇ ਆਪਣੀ ਰਿਪਰੈਜ਼ੈਂਟੇਸ਼ਨ ਇੱਕ ਡਿਟੇਲ 'ਚ ਬਣਾ ਕੇ ਦਿੱਤੀ ਗਵਰਨਮੈਂਟ ਨੂੰ ਕਿ this is what is going on।
ਹੂੰ ਜੀ।
ਉਹਦੇ ਉੱਪਰ ਇਮੀਡੀਏਟ ਐਕਸ਼ਨ ਲੈਂਦੇ ਹੋਏ ਇਹਨਾਂ ਦੇ ਅਕਾਊਂਟ ਵੀ ਫਰੀਜ਼ ਕਰਤੇ, ਤਾਂ ਕਿ ਦੇਖੋ ਬਹੁਤ ਵੱਡਾ ਬਜਟ ਹੈ ਕਿ ਪੈਸੇ ਦੀ ਦੁਰਵਰਤੋਂ ਨਾ ਹੋ ਸਕੇ, ਸਪੈਸ਼ਲੀ ਜਦੋਂ ਬਾਰਾਂ ਮਾਰਚ ਨੂੰ ਇਹ ਡਿਸਕਸ ਕਰਕੇ ਹਟੇ ਨੇ ਕਿ ਫਾਈਨੈਂਸ਼ੀਅਲ ਮਿਸਐਪਰੋਪਰੀਏਸ਼ਨ ਜਾਂ ਕੁਝ ਇਰੈਗੂਲਰਿਟੀਜ਼ ਹੈਗੀਆਂ ਨੇ, ਉਹਦੇ ਉੱਪਰ ਐਕਸ਼ਨ ਹੋਣਾ ਚਾਹੀਦਾ ਹੈ, ਤਾਂ ਇਮੀਡੀਏਟਲੀ ਉਹ ਤੋਂ ਬਾਅਦ ਇਹ ਐਕਸ਼ਨ ਆਇਆ ਜੀ।
ਹੂੰ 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 ਜੀ ਜੀ। ਹੂੰ ਹੂੰ ਹੂੰ
ਇਸ ਕਰਕੇ ਇਹਨਾਂ ਦੇ ਖਾਤੇ ਵੀ ਫਰੀਜ਼ ਕੀਤੇ ਗਏ ਨੇ।
ਠੀਕ ਹੈ ਜੀ। ਮੇਰੇ ਨਾਲ ਵਿਨਰ ਸਿੰਘ ਵੀ ਜੁੜ ਗਏ ਨੇ। ਵਿਨਰ ਸਿੰਘ ਜੀ, ਮੇਰੀ ਆਵਾਜ਼ ਆ ਰਹੀ ਹੈ ਤੁਹਾਨੂੰ?
ਹਾਂਜੀ ਜੀ ਜੀ ਜੀ।
ਵਿਨਰ ਸਿੰਘ ਜੀ, ਇੱਕ ਜਾਣਕਾਰੀ ਦਿਓਗੇ ਕਿ ਹੁਣੇ-ਹੁਣੇ ਜਿਹੜਾ ਭੁਪਿੰਦਰ ਸਿੰਘ ਅਸੰਧ ਨੇ, ਪ੍ਰਧਾਨ H S G M C, ਉਹਨਾਂ ਦੇ ਬੁਲਾਰੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਰਮਨੀਕ ਸਿੰਘ ਤੇ ਤੁਹਾਡਾ ਨਾਮ ਲੈ ਕੇ ਕਿ ਤੁਸੀਂ ਦੁਰਵਰਤੋਂ ਕੀਤੀ ਹੈ ਪੈਸਿਆਂ ਦੀ, ਤੁਸੀਂ ਗੋਲਕ ਦੇ ਪੈਸਿਆਂ ਦੀ ਦੁਰਵਰਤੋਂ ਕੀਤੀ ਹੈ, ਇਸ ਕਰਕੇ ਤੁਹਾਨੂੰ ਹਟਾਇਆ ਗਿਆ ਤੇ ਤੁਸੀਂ ਜਾ ਕੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਦਿੱਤੀ ਔਰ ਸਾਰਿਆਂ ਦੇ ਖਾਤੇ ਫਰੀਜ਼ ਕਰਤੇ, ਗੋਲਕ ਦਾ ਪੈਸਾ ਜਿਹੜਾ ਫਰੀਜ਼ ਕਰਾਤਾ, ਮੁਲਾਜ਼ਮਾਂ ਨੂੰ ਪੈਸੇ ਨਹੀਂ ਮਿਲ ਰਹੇ, ਤਨਖਾਹਾਂ ਨਹੀਂ ਮਿਲ ਰਹੀਆਂ, ਗੁਰਦੁਆਰਾ ਪ੍ਰਬੰਧਨ ਦੇ ਜਿਹੜੇ ਸਾਰੇ ਖਰਚੇ ਨੇ ਉਹ ਵੀ ਰੁਕ ਗਏ ਨੇ।
ਪਹਿਲੀ ਗੱਲ ਤਾਂ ਹਰਪ੍ਰੀਤ ਸਿੰਘ ਜੀ, ਮੈਂ ਦੱਸਣਾ, ਜਿਹੜਾ ਤੁਸੀਂ ਪ੍ਰਵਕਤਾ ਦਾ ਨਾਂ ਲਿਆ, ਸਾਡੀ ਕਮੇਟੀ ਦਾ ਕੋਈ ਪ੍ਰਵਕਤਾ ਨਹੀਂ ਹੈ ਜੀ।
ਜੀ ਜੀ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਪ੍ਰਵਕਤਾ ਨਹੀਂ ਹੈ। ਹਾਂ, ਇੱਕ ਪ੍ਰਵਕਤਾ ਦੀ ਸੀਟ ਦਾ ਲਾਲਚੀ ਇਨਸਾਨ ਹੈਗਾ ਕੁਰੂਕਸ਼ੇਤਰ ਤੋਂ ਕਵਲਜੀਤ ਸਿੰਘ ਅਜਰਾਣਾ, ਉਹ ਕਾਫੀ ਲੰਬੇ ਚਿਰ ਤੋਂ ਆਪਣੇ ਆਪ ਨੂੰ ਪ੍ਰਵਕਤਾ ਲਿਖ ਰਿਹਾ ਸੀ ਔਰ ਜਿਹਦੇ ਕਰਕੇ ਸਾਰਾ ਡਿਸਪਿਊਟ ਕ੍ਰੀਏਟ ਹੋਇਆ ਹੈ, ਤੇ ਉਹਨੇ ਜਿਹੜੀ ਰੋਂਗ ਇਨਫੋਰਮੇਸ਼ਨ ਤੁਹਾਨੂੰ ਦਿੱਤੀ ਹੈ।
ਹੂੰ ਹੂੰ ਹੂੰ
ਜੇ ਵਿਨਰ ਸਿੰਘ ਜਾਂ ਰਮਨੀਕ ਸਿੰਘ ਮਾਨ ਲੁੱਟ ਕਰ ਰਹੇ ਸੀ ਤੇ ਲੁੱਟ ਅਠਾਈ ਨੂੰ ਯਾਦ ਆਈ, ਪਹਿਲੇ ਨਹੀਂ ਯਾਦ ਆਈ?
ਹੂੰ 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 ਹੂੰ
ਉਹ ਲੁੱਟ ਪਹਿਲੇ ਕਿਉਂ ਨਹੀਂ ਯਾਦ ਆਈ? ਅੱਛਾ, ਜਿਸ ਦਿਨ ਸਾਡੀ ਪਹਿਲੀ ਐਗਜ਼ੈਕਟਿਵ ਸੀਗੀ ਲਾਸਟ, ਜਿਸ ਦਿਨ ਬਜਟ ਐਗਜ਼ੈਕਟਿਵ ਜਾਣਾ ਸੀਗਾ ਤੇ ਪ੍ਰਧਾਨ ਭੁਪਿੰਦਰ ਸਿੰਘ ਅਸੰਧ ਆਪਣੀ ਕੁਰਸੀ ਤੋਂ ਉੱਠ ਕੇ, ਉਹਨਾਂ ਦੀ ਬੇਟੀ ਦੀ ਸ਼ਾਦੀ ਸੀ ਤੇ ਸਾਰਾ ਕੁਝ ਐਗਜ਼ੈਕਟਿਵ ਨੂੰ ਸੌਂਪ ਕੇ ਤਾਂ ਉਸ ਦਿਨ ਲੁੱਟੀ ਜਾਂਦੀ, ਲੁੱਟ ਨਹੀਂ ਯਾਦ ਆਈ?
ਹੂੰ ਹੂੰ ਹਾਂ ਹਾਂ ਹੂੰ
ਜਿਸ ਦਿਨ ਹਾਈ ਕੋਰਟ ਨੇ ਸਟੇ ਕਰਤਾ, ਉਸੇ ਦਿਨ ਅੱਜ ਵਿਨਰ ਸਿੰਘ ਤੇ ਰਮਨੀਕ ਸਿੰਘ ਮਾਨ ਲੁੱਟ ਵਾਲੇ ਹੋ ਗਏ।
ਨਹੀਂ, ਉਹ ਉਹ ਇਹ ਦਾਅਵਾ ਕਰਨੇ ਕਿ ਪੰਚਲਾ ਪੰਚਕੂਲਾ ਗੁਰਦੁਆਰਾ ਸਾਹਿਬ ਦਾ ਜਿਹੜਾ ਪਹਿਲਾ ਬਜਟ ਸੀਗਾ ਉਹ ਤਿੰਨ ਕਰੋੜ ਸੋਲਾਂ ਲੱਖ ਰੁਪਇਆ ਸੀਗਾ, ਵੀ ਉੱਥੋਂ ਕਮਾਈ ਹੁੰਦੀ ਸੀ। ਜਦੋਂ ਤੋਂ ਤੁਸੀਂ ਇਹ ਚਾਰਜ ਸੰਭਾਲਿਆ, ਸਾਰਾ ਪੰਜਾਹ ਲੱਖ ਰੁਪਈਆ ਰਹਿ ਗਿਆ।
ਐਦਾਂ ਹੁੰਦਾ ਜੀ, ਹੁਣ ਅਨਪੜ੍ਹ ਬੰਦੇ ਜੇ ਬਜਟ ਦੀਆਂ ਗੱਲਾਂ ਕਰਨ ਲੱਗ ਜਾਣਗੇ ਤੇ ਇਹਨਾਂ ਨੂੰ ਸਮਝਾਉਣਾ ਸਾਡੇ ਲਈ ਔਖਾ ਹੋ ਜਾਏਗਾ।
ਹੂੰ ਹੂੰ
ਕੋਈ ਪੜ੍ਹਿਆ ਲਿਖਿਆ ਸੂਝਵਾਨ ਵਿਅਕਤੀ ਆਵੇ ਫਿਰ ਤੇ ਉਹਨੂੰ ਦੱਸਿਆ ਜਾਵੇ ਕਿ ਬਜਟ ਕੀ ਹੈ ਔਰ ਕਿੱਥੇ ਲੱਗਦਾ ਔਰ ਕੀ ਉਹਦੀ ਯੂਜ਼ ਹੈ।
ਹੂੰ ਹੂੰ
ਇੱਕ ਅਨਪੜ੍ਹ ਜਿਹੇ ਆਦਮੀ ਨੂੰ ਮੈਂ ਕੀ ਸਮਝਾਵਾਂ ਕਿ ਸੌ ਕਰੋੜ ਦਾ ਬਜਟ, ਉਹਨੂੰ ਮੈਂ ਇੱਕ ਸਮਰਾਈਜ਼ ਕੀ ਸਮਝਾ ਦਾਂਗਾ।
ਹੂੰ
ਔਰ ਦੂਜੀ ਗੱਲ ਰਹੀ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਬਸ
ਹੂੰ ਹੂੰ ਨਹੀਂ, ਪਰ ਇਹ ਇਹ ਤੁਹਾਨੂੰ ਵਿਨਰ ਸਿੰਘ ਇਹ ਲੱਗਦਾ ਨਹੀਂ ਕਿ ਕਿੰਨੀ ਮੰਦਭਾਗੀ ਗੱਲ ਹੈ ਕਿ ਗੋਲਕ ਦਾ ਪੈਸਾ, ਸੰਗਤ ਦਾ ਪੈਸਾ ਔਰ ਇਦਾਂ ਦੇ ਗੰਭੀਰ ਇਲਜ਼ਾਮ, ਪਹਿਲਾਂ ਤੁਸੀਂ ਇਲਜ਼ਾਮ ਲਾਉਂਦੇ ਰਹੇ, ਹੁਣ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ। ਤੁਸੀਂ ਹਰਿਆਣਾ ਦੀ ਵੱਖਰੀ ਗੁਰਦੁਆਰਾ ਕਮੇਟੀ ਬਣਾਈ ਇਸ ਕਰਕੇ ਸੀ ਕਿ ਪਾਰਦਰਸ਼ਤਾ ਰਹੇ, ਹਰਿਆਣਾ ਦੀ ਸਿੱਖ ਸੰਗਤ ਦੀ ਜਿਹੜੀ ਗੋਲਕ ਹੈ ਉਹਦਾ ਪੈਸਾ ਲੱਗੇ।
ਨਹੀਂ, ਅਸੀਂ ਅਸੀਂ ਦੇਖੋ ਕਿਸੇ ਤੇ ਹਰਪ੍ਰੀਤ ਜੀ, ਅਸੀਂ ਅਸੀਂ ਹਾਲੇ ਤੱਕ ਅਸੀਂ ਤੇ ਕਿਸੇ ਤੇ ਹਾਲੇ ਤੱਕ ਇਲਜ਼ਾਮ ਲਗਾਇਆ ਨਹੀਂ ਜੀ।
ਹੂੰ
ਇਹ ਜਿਹੜਾ ਪ੍ਰਵਕਤਾ ਵਾਲਾ ਤੁਸੀਂ ਮੈਨੂੰ ਹੁਣ ਦੱਸ ਰਹੇ ਹੋ, ਅਸੀਂ ਕਿਸੇ ਤੇ ਇਲਜ਼ਾਮ ਨਹੀਂ ਲਗਾਇਆ।
ਹੂੰ
ਅਸੀਂ ਤਾਂ ਜੋ ਚੀਜ਼ ਆ ਉਹਨੂੰ ਸਾਰਾ ਐਗਜ਼ੈਕਟਿਵ ਦੇ ਵਿੱਚ ਹਮੇਸ਼ਾ ਰੱਖਦੇ ਆਏ ਹਾਂ।
ਹੂੰ ਹੂੰ ਨਹੀਂ, ਪਰ ਤੁਹਾਨੂੰ ਐਗਜ਼ੈਕਟਿਵ ਤੋਂ ਹਟਾਇਆ ਹਟਾਇਆ ਕਿਉਂ ਗਿਆ?
ਦੂਜੀ ਗੱਲ, ਕਿਸੇ ਤੇ ਇਲਜ਼ਾਮ ਲਗਾਉਣਾ ਬੜਾ ਸੌਖਾ ਹੁੰਦਾ ਹੈ।
ਤੁਹਾਨੂੰ ਐਗਜ਼ੈਕਟਿਵ ਤੋਂ ਕਿਉਂ ਹਟਾਇਆ ਗਿਆ?
ਐਗਜ਼ੈਕਟਿਵ ਤੋਂ ਸਰ ਕਿਹਨੇ ਹਟਾਇਆ ਦੱਸੋ ਜੀ?
ਹੂੰ ਹੂੰ
ਜਿਹੜੇ ਬੰਦਿਆਂ ਨੇ, ਜਿਹੜੇ ਸਾਜ਼ਿਸ਼ ਕਰਤਾ ਸੀ, ਸਾਨੂੰ ਨੋਟਿਸ ਦਿੱਤਾ ਗਿਆ ਕਿ ਬਜਟ ਦੀ ਮੀਟਿੰਗ ਹੈ, ਬਜਟ ਦੀ ਮੀਟਿੰਗ 'ਚ ਪਹੁੰਚ ਜਾਓ, ਬਜਟ ਤੇ ਡਿਸਕਸ਼ਨ ਹੋਣੀ ਹੈ।
ਹੂੰ ਜੀ ਹੂੰ
ਸਾਡੀ ਸਾਰੀ ਟੀਮ ਉੱਥੇ ਬਜਟ ਦੀ ਮੀਟਿੰਗ 'ਤੇ ਪਹੁੰਚੀ, ਉੱਥੇ ਜਾ ਕੇ ਰੌਲਾ ਰੱਪਾ ਪਾ ਲਿਆ ਕਿ ਇਲੈਕਸ਼ਨ ਕਰਾਓ ਜੀ, ਬੇਭਰੋਸਗੀ ਹੋ ਗਈ, ਇਹ ਹੋ ਗਿਆ, ਤੇ ਸਮਝ ਨਹੀਂ ਆ ਰਿਹਾ ਸੀ ਕਿ ਹੋਇਆ ਕੀ ਇਹਨਾਂ ਨੂੰ ਆਪਸ, ਕਿਉਂਕਿ ਸਾਨੂੰ ਜਿਹੜੀ ਉਹ ਕੁਰਸੀ ਦੀ ਚਾਹਵਾਨ ਦੀ ਸੈਟਿੰਗ ਸੀ ਉਹ ਨਹੀਂ ਦਿਖ ਪਾ ਰਹੀ ਸੀਗੀ।
ਹੂੰ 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 ਹੂੰ
ਸਾਨੂੰ ਤੇ ਇਹ ਲੱਗਿਆ ਕਿ ਪ੍ਰਧਾਨ ਜੀ ਦੀ ਬੇਟੀ ਦੀ ਸ਼ਾਦੀ ਸੀਗੀ ਤੇ ਐਗਜ਼ੈਕਟਿਵ ਦੇ ਲਈ ਮੀਟਿੰਗ ਰੱਖੀ ਗਈ ਸੀ, ਉਹਨੇ ਬਜਟ ਤੇ ਡਿਸਕਸ਼ਨ ਕਰਨਾ ਸੀ ਤੇ ਨੈਕਸਟ ਦੇ ਉੱਤੇ ਬਜਟ ਤੇ ਗੱਲਬਾਤ ਹੋਏਗੀ, ਹੋਰ ਗੱਲਾਂ ਹੋਣਗੀਆਂ, ਠੀਕ ਹੈ।
ਜੀ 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 ਹੂੰ ਹੂੰ ਨਹੀਂ, ਪਰ ਵਿਨਰ ਸਿੰਘ ਜੀ, ਕੁਝ ਗੱਲਾਂ ਸਾਡੇ ਤੱਕ ਸੂਤਰਾਂ ਦੇ ਮੁਤਾਬਕ ਇਹ ਪਹੁੰਚੀਆਂ ਕਿ ਬਹੁਤ ਵੱਡਾ ਘੁਟਾਲਾ ਜਿਹੜਾ ਹੋ ਰਿਹਾ, ਦਸ ਦਸ ਲੱਖ ਰੁਪਈਆ ਕਢਾਇਆ ਜਾ ਰਿਹਾ ਹੈ, ਚਾਲੀ ਲੱਖ ਰੁਪਏ ਦੇ ਫਰਜ਼ੀ ਬਿੱਲਾਂ ਤੇ ਸਾਈਨ ਕਰਨ ਨੂੰ ਕਿਹਾ।
ਮੈਂ ਮੈਂ ਉਸੇ ਗੱਲ ਤੇ ਆ ਰਿਹਾ ਨਾ ਜੀ ਹਰਪ੍ਰੀਤ ਸਿੰਘ ਜੀ, ਮੈਂ ਉਸੇ ਗੱਲ ਤੇ ਤੁਹਾਨੂੰ ਪਹਿਲੇ ਵੀ ਕਿਹਾ ਵੀ ਇਸ ਤੋਂ ਪਹਿਲੇ ਤਾਂ ਕੁਝ ਐਸਾ ਨਹੀਂ ਸੀ ਵੀ ਰਮਨੀਕ ਸਿੰਘ ਜਾਂ ਵਿਨਰ ਸਿੰਘ ਲੁੱਟ ਕਰ ਰਹੇ, ਇੱਕਦਮ ਕਿਵੇਂ ਹੋਇਆ ਸਾਰਾ ਕੁਝ, ਉਹੀ ਮੈਂ ਤੁਹਾਨੂੰ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰ ਰਿਹਾ।
ਹਾਂ ਹੂੰ ਹੂੰ ਹਾਂ ਜੀ
ਉਹਦੇ ਚ ਹੁੰਦਾ ਕੀ ਹੈ ਕਿ ਜਦੋਂ ਅਸੀਂ ਜਾਂਦੇ ਹਾਂ ਤੇ ਇੱਥੇ ਸਾਰਾ ਗਰੁੱਪ ਚੋਣਾਂ ਦੇ ਲੈ ਕੇ ਹਲਾ ਲਾਲਾ ਮਚਾ ਰਿਹਾ ਹੁੰਦਾ, ਤੇ ਮੀਨਵਾਈਲ ਟਾਈਮ ਪ੍ਰਧਾਨ ਦਾ ਨਾਂ ਰੱਖਿਆ ਜਾਂਦਾ ਹੈ ਕਿ ਪ੍ਰਧਾਨ ਭੁਪਿੰਦਰ ਸੰਧ ਰਹਿਣਗੇ, ਤੇ ਅਸੀਂ ਸਾਰਿਆਂ ਨੇ ਵੀ ਹਾਮੀ ਭਰੀ ਵੀ ਪ੍ਰਧਾਨ ਤਾਂ ਭੁਪਿੰਦਰ ਸੰਧ ਹੀ ਹੈ, ਇਹਦੇ ਚ ਹਾਮੀ ਕੀ ਭਰਾਉਣੀ ਹੈ, ਪ੍ਰਧਾਨ ਤਾਂ ਆਲਰੇਡੀ ਭੁਪਿੰਦਰ ਸੰਧ ਨੇ।
ਹਾਂ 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 ਬਿਲਕੁਲ ਠੀਕ। ਹਾਂ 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 ਜੀ ਹੂੰ
ਦੂਜਾ ਨਾਂ ਉਹਨਾਂ ਨੇ ਪ੍ਰਧਾਨ ਦਾ ਰੱਖਿਆ। ਅਸੀਂ ਕਿਹਾ ਵੀ ਇਹ ਕੀ ਸ਼ੁਰੂ ਕਰਤਾ।
ਹੂੰ ਹਾਂ
ਸਾਡੇ ਮਾਣਯੋਗ ਮੈਂਬਰ ਜੰਗੀ ਜੀ ਨੇ ਯਮੁਨਾ ਨਗਰ ਤੋਂ, ਉਹਨਾਂ ਨੇ ਖੜੇ ਹੋ ਕੇ ਬੋਲਿਆ ਵੀ ਇਹ ਕੰਮ ਤੁਸੀਂ ਨਹੀਂ ਕਰ ਸਕਦੇ, ਕਿਉਂਕਿ ਉਹ ਰਿਕਾਰਡਿੰਗ ਜਿਹੜੀਆਂ ਦੇ ਰਹੇ ਨੇ ਉਹ ਸਿਲੈਕਟਿਵ ਰਿਕਾਰਡਿੰਗ ਨੇ।
ਹੂੰ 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 ਹੂੰ
ਜਿਹੜੀ ਪੂਰੀ ਕੰਪਲੀਟ ਰਿਕਾਰਡਿੰਗ ਹੈ ਹਰਪ੍ਰੀਤ ਜੀ, ਉਹ ਤਕਰੀਬਨ ਦੋ ਕੁ ਘੰਟੇ ਦੀ ਹੈ।
ਹੂੰ ਜੀ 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 ਮੈਂ ਸਮਝ ਗਿਆ।
ਜੇ ਤੁਸੀਂ ਚਾਹੋ ਪ੍ਰਵਕਤਾ ਜੀ ਆਪਣੇ ਆਪ ਨੂੰ ਜਿਹੜੇ ਕਥਾ ਕਥਨ ਪ੍ਰਵਕਤਾ ਕਹਿ ਰਹੇ ਉਹਨਾਂ ਤੋਂ ਮੰਗਾ ਲੈਣਾ
ਪਰ ਵਿਨਰ ਸਿੰਘ, ਇਹ ਇੱਕ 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 ਅਹਿਮ ਸਵਾਲ ਹੈ ਜਿਹੜਾ, ਇੱਕ ਬੜਾ ਗੰਭੀਰ ਸਵਾਲ ਹੈ।
ਜੀ।
ਹੁਣ ਜਿਹੜਾ ਹਰਿਆਣਾ ਗਵਰਨਮੈਂਟ ਨੇ ਖਾਤੇ ਫਰੀਜ਼ ਕਰ ਦਿੱਤੇ ਨੇ, ਜਿਸ ਦੇ ਨਾਲ ਮੁਕੰਮਲ ਕਿਓਸ ਖੜਾ ਹੋ ਗਿਆ, ਮੁਲਾਜ਼ਮਾਂ ਨੂੰ ਤਨਖਾਹਾਂ ਬੰਦ ਹੋ ਗਈਆਂ, ਖਰਚੇ ਬੰਦ ਹੋ ਗਏ, ਗੁਰਦੁਆਰਾ ਪ੍ਰਬੰਧਨ ਦੇ ਖਰਚੇ ਬੰਦ ਹੋ ਗਏ। ਇਹਦਾ ਇਹਦਾ ਖਮਿਆਜ਼ਾ ਵੀ ਤਾਂ ਭੁਗਤਣਾ ਪੈ ਰਿਹਾ ਨਾ ਉਹਨਾਂ ਨੂੰ। ਉਹ ਉਹਦਾ ਕਾਰਨ ਉਹ ਤੁਹਾਨੂੰ ਗਿਣ ਰਹੇ ਨੇ।
ਦੇਖੋ ਕਾਰਨ ਕੀ ਹੈ, ਇੱਕ ਤੇ ਅਠਾਈ ਤਰੀਕ ਤੋਂ ਬਾਅਦ ਅਸੀਂ ਜਦੋਂ ਇਸ ਚੀਜ਼ ਤੋਂ ਵਾਕਆਊਟ ਹੋ ਕੇ ਕੋਰਟ ਵੱਲ ਗਏ, ਕਿਉਂਕਿ ਜੋ ਉੱਥੇ ਇਹਨਾਂ ਨੇ ਸਾਰਾ ਕਾਰਾ ਕੀਤਾ, ਅਸੀਂ ਉੱਠ ਕੇ ਉੱਥੋਂ ਵਾਕਆਊਟ ਕਰ ਗਏ ਸੀ ਸਾਰੇ ਜਣੇ, ਠੀਕ ਹੈ ਜੀ।
ਹੂੰ ਹੂੰ ਜੀ ਜੀ ਜੀ
ਅਸੀਂ ਸਾਰੇ ਜਣੇ ਉੱਥੇ ਜਾ ਕੇ ਜਦੋਂ ਇਹਨਾਂ ਨੇ ਨਾਂ ਲਿਆ, ਅਸੀਂ ਕਿਹਾ ਵੀ ਰਮਨੀਕ ਮਾਨ ਜਨਰਲ ਸਕੱਤਰ ਵੀ ਹੋਰ ਕਿਸੇ ਵਾਰੀ ਤਾਂ ਤੁਸੀਂ ਕਿਸੇ ਬੰਦੇ ਨੂੰ ਖੜਾ ਨਹੀਂ ਕੀਤਾ, ਤੇ ਜਦੋਂ ਰਮਨੀਕ ਮਾਨ ਦਾ ਨਾਂ ਜਨਰਲ ਸਕੱਤਰ ਤੇ ਆਇਆ ਤਾਂ ਤੁਸੀਂ ਆਪਣੇ ਬੰਦੇ ਦਾ ਨਾਂ ਪੇਸ਼ ਕਰਤਾ, ਵੀ ਸਭ ਕੀ ਚੱਲ ਰਿਹਾ।
ਹੂੰ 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 ਹੂੰ
ਤੇ ਇੰਨੇ 'ਚ ਹੀ ਕੀ ਹੁੰਦਾ, ਰਮਨੀਕ ਮਾਨ ਜੀ ਡਾਈਸ ਤੇ ਖੜੇ ਨੇ, ਉਹ ਵੀਡੀਓ ਇਹਨਾਂ ਕੋਲ ਸਾਰੀ ਹੈ, ਪ੍ਰਧਾਨ ਉੱਠ ਉੱਠ ਕੇ ਬੰਦੇ ਫੜ ਫੜ ਕੇ ਆਪਣੀ ਸਾਈਡ ਕਰ ਰਿਹਾ, ਚਲੋ ਇੱਧਰ ਚਲੋ ਇੱਧਰ।
ਹੂੰ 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 ਹੂੰ
ਤੇ ਰਮਨੀਕ ਮਾਨ ਜੀ ਨੇ ਕਿਹਾ ਕੀ ਕਰ ਰਹੇ ਹੋ ਪ੍ਰਧਾਨ ਜੀ, ਪਹਿਲੀ ਗੱਲ ਤਾਂ ਇਲੈਕਸ਼ਨ ਕਦੀ ਏਦਾਂ ਹੁੰਦੇ ਨਹੀਂ, ਜੇ ਹੁੰਦੇ ਨੇ ਤੇ ਪ੍ਰਧਾਨ ਨਹੀਂ ਕਦੀ ਵਿੱਚ ਹੁੰਦਾ, ਪ੍ਰਧਾਨ ਤਾਂ ਬਹਿੰਦਾ, ਤੁਸੀਂ ਠਾ ਠਾ ਕੇ ਬੰਦੇ ਉੱਧਰ ਕਰੀ ਜਾਂਦੇ।
ਹੂੰ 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 ਅੱਛਾ ਚਲੋ, ਮੇਰਾ ਇੱਕ ਇੱਕ ਮਿੰਟ ਹੋਲਡ ਕਰਿਓ ਤੁਸੀਂ, ਵਿਨਰ ਸਿੰਘ, ਇੱਕ ਮਿੰਟ ਹੋਲਡ ਕਰਿਓ। ਭੁਪਿੰਦਰ ਸਿੰਘ ਅਸੰਧ ਪ੍ਰਧਾਨ ਨੇ ਐਚ ਐਸ ਜੀ ਐਮ ਸੀ, ਉਹ ਵੀ ਮੇਰੇ ਨਾਲ ਜੁੜ ਗਏ ਨੇ। ਅਸੰਧ ਸਾਹਿਬ, ਮੇਰੀ ਆਵਾਜ਼ ਆ ਰਹੀ ਹੈ ਤੁਹਾਨੂੰ?
ਬਿਲਕੁਲ।
ਅਸੰਧ ਸਾਹਿਬ, ਬੜਾ ਮੰਦਭਾਗਾ ਇਹ ਕਾਰਾ ਜੋ ਵੀ ਹੋਇਆ ਕਿ ਤੁਹਾਡੇ ਐਚ ਐਸ ਜੀ ਐਮ ਸੀ ਦੇ ਗੁਰਦੁਆਰਿਆਂ ਤੇ ਖਾਤੇ ਜਿਹੜੇ ਨੇ ਉਹ ਸੀਲ ਕਰ ਦਿੱਤੇ ਗਏ ਨੇ, ਔਰ ਜੋ ਜਾਣਕਾਰੀ।
ਮੇਰੀ ਬੇਨਤੀ ਸੁਣੋ, ਜਿਹੜਾ ਹੁਣੇ ਹੁਣੇ ਸ਼ਖਸ ਬੋਲਣ ਡਿਆ ਸੀ,
ਹਾਂਜੀ ਜੀ ਜੀ
ਇਹਨੂੰ ਇਹ ਪੁੱਛੋ ਵੀ ਇਲੈਕਸ਼ਨ ਤੇ ਬਿਲਕੁਲ ਸਹੀ ਹੋਇਆ, ਇਹਨਾਂ ਆਪ ਕਰਾਇਆ, ਇਹ ਆਪ ਤੇ ਇਲੈਕਸ਼ਨ ਦਾ ਹਿੱਸਾ ਬਣੇ ਨੇ, ਇਲੈਕਸ਼ਨ ਕੋਈ ਗਲਤ ਥੋੜਾ ਹੋਇਆ, ਤੇ ਆਪ ਜਾ ਕੇ ਫਿਰ ਸਰਕਾਰ ਨੂੰ ਗੱਲਾਂ ਗਲਤ ਦੱਸਣੀਆਂ, ਗਲਤ ਕਰਾਉਣਾ।
ਫਿਰ ਇਲੈਕਸ਼ਨ ਦਾ ਨੋਟਿਸ ਕਿਉਂ ਨਹੀਂ ਦਿੱਤਾ? ਨੋਟਿਸ ਕਿਉਂ ਨਹੀਂ ਦਿੱਤਾ ਪੰਦਰਾਂ ਦਿਨ ਦਾ ਇਲੈਕਸ਼ਨ ਦਾ?
ਕੋਈ ਨੋਟਿਸ ਨਹੀਂ ਹੁੰਦਾ, ਇਹ ਜਨਰਲ ਹਾਊਸ ਦੇ ਨਾਲ ਦੇ ਨਾਲ ਹੋ ਜਾਂਦਾ, ਤੈਨੂੰ ਪਤਾ ਹੀ, ਤੈਨੂੰ ਪਤਾ ਹੈ
ਚਲੋ ਅੱਛਾ, ਜੇ ਤੁਹਾਨੂੰ ਐਗਜ਼ੈਕਟਿਵ ਤੋਂ ਇੰਨੀ ਜੇ ਤੁਹਾਨੂੰ ਐਗਜ਼ੈਕਟਿਵ ਤੋਂ ਪ੍ਰਧਾਨ ਜੀ ਇੰਨੀ ਦਿੱਕਤ ਸੀ, ਤੇ ਜਿਸ ਦਿਨ ਤੁਹਾਡੀ ਬੇਟੀ ਦੀ ਸ਼ਾਦੀ ਲਈ ਤੁਸੀਂ ਐਗਜ਼ੈਕਟਿਵ ਤੋਂ ਉੱਠ ਕੇ ਗਏ ਹੋ, ਤੇ ਐਗਜ਼ੈਕਟਿਵ ਨੂੰ ਪਾਵਰ ਕਿਉਂ ਦੇ ਕੇ ਗਏ ਬਜਟ ਪਾਸ ਕਰਨ ਦੀ?
ਐਗਜ਼ੈਕਟਿਵ ਮੈਂ ਕੋਈ ਪਾਵਰ ਨਹੀਂ ਦੇ ਕੇ ਗਿਆ, ਮੈਂ ਐਗਜ਼ੈਕਟਿਵ ਨੂੰ ਇੰਨੇ ਕਹਿ ਗਿਆ ਸਾਂ ਬਜਟ ਬਜਟ
ਫਿਰ ਬਿਲਕੁਲ ਠੀਕ, ਬਿਲਕੁਲ ਠੀਕ, ਬਿਲਕੁਲ ਠੀਕ ਪ੍ਰਧਾਨ ਜੀ, ਇਹਦਾ ਮਤਲਬ ਬਜਟ ਪਾਸ ਨਹੀਂ ਹੋਇਆ, ਫਿਰ ਖਰਚੇ ਕਿਉਂ ਕਰ ਰਹੇ ਹੋ?
ਬਜਟ ਪਾਸ ਬਜਟ ਪਾਸ ਹੋਇਆ, ਬਜਟ ਪਾਸ ਕਿਉਂ ਨਹੀਂ ਹੋਇਆ? ਬਜਟ ਪਾਸ ਹਾਂ ਕੀਤਾ, ਪਾਸ ਸਭ ਕੁਝ ਕੀਤਾ, ਤੈਨੂੰ ਤਾਂ ਤੈਨੂੰ ਨੌਲੇਜ ਹੀ ਕੋਈ ਨਹੀਂ।
ਜਦ ਜਦ ਤੁਸੀਂ ਕਹਿੰਦੇ ਹੋ ਕਿ ਮੈਂ ਬਜਟ ਪਾਸ ਕਰਨ ਦੀ ਪਾਵਰ ਹੀ ਨਹੀਂ ਦੇ ਕੇ ਗਿਆ, ਤੇ ਫਿਰ ਬਜਟ ਪਾਸ ਕਿਵੇਂ ਹੋ ਗਿਆ ਜੇ ਬਜਟ ਪਾਸ
ਹੂੰ
ਬਜਟ ਪਾਸ ਮੈਂ ਕਰ ਗਿਆ ਸਾਂ, ਮੈਂ ਤਾਂ ਵਿਚਾਰਾ ਕਰ ਲਓ, ਮੈਂ ਕੋਈ ਨਹੀਂ ਕਰਕੇ ਗਿਆ, ਨਾ ਤੈਨੂੰ ਪਤਾ ਨਾ ਕੋਈ ਕਰਕੇ।
ਹੀ ਨਹੀਂ ਹੋਇਆ? ਅੱਛਾ, ਉਹ ਪੜ੍ਹੇ ਲਿਖੇ ਪ੍ਰਧਾਨ ਜੀ, ਗੱਲ ਹੋਰ ਦੱਸ ਦਿਓ। ਚਲੋ ਤੁਹਾਡਾ ਬਜਟ ਪਾਸ ਹੋ ਗਿਆ, ਤੁਹਾਡੀ ਕਮੇਟੀ ਬਣ ਗਈ, ਬਜਟ ਪਾਸ ਦੀ ਵੀਡੀਓ ਤੇ ਦੇ ਦਿਓ ਵੀ ਤੁਹਾਡੇ ਜਿਹੜਾ ਮੰਡੇਬਰ ਤੁਸੀਂ ਬਣਾਇਆ ਉਹਨੇ ਬਜਟ ਪੜ੍ਹਿਆ ਹੋਵੇ ਜਾਂ ਤੁਸੀਂ ਪੜ੍ਹਿਆ ਹੋਵੇ, ਲਿਆਓ ਦਿਓ, ਕਰੋ ਸੰਗਤ ਦੇ ਸਾਹਮਣੇ।
ਬਜਟ ਤੇ ਪਹਿਲਾਂ ਹੀ ਪਾਸ ਹੋ ਗਿਆ, ਬਜਟ ਤੇ ਸਾਰਾ ਪਹਿਲਾਂ ਹੀ ਪਾਸ ਹੋ ਗਿਆ, ਬਜਟ ਨਹੀਂ
<laughs> ਉਹ
ਅੱਛਾ ਚਲੋ ਇੱਕ ਮਿੰਟ, ਇੱਕ ਇੱਕ ਕਰਕੇ ਨਾ।
ਬਜਟ।
ਵਿਨਰ ਸਿੰਘ ਇੱਕ ਮਿੰਟ। ਅਸੰਧ ਜੀ, ਬੜੇ ਗੰਭੀਰ ਇਲਜ਼ਾਮ ਤੁਹਾਡੇ ਤੇ ਕੁਝ ਲੋਕ ਲਾ ਰਹੇ ਨੇ, ਰਮਨੀਕ ਸਿੰਘ ਹੋਣ ਜਾਂ ਇਹ ਹੋਣ, ਕਿ ਤੁਸੀਂ ਪੈਸਿਆਂ ਦੀ ਦੁਰਵਰਤੋਂ ਕਰ ਰਹੇ ਹੋ, ਤੁਸੀਂ ਗੋਲਕ ਦੇ ਪੈਸੇ ਦੀ ਦੁਰਵਰਤੋਂ ਕਰ ਰਹੇ ਹੋ।
ਮੇਰੀ ਬੇਨਤੀ ਸੁਣੋ ਜੀ, ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ।
ਜੀ ਜੀ ਜੀ
ਨਾਡਾ ਸਾਹਿਬ ਗੁਰਦੁਆਰੇ
ਹੂੰ
ਪੰਜ ਲੱਖ ਦਾ ਖਰਚਾ ਇਸ ਤੇ ਰਮਨੀਕ ਮਾਨ ਜੀ ਇੰਚਾਰਜ ਬਣੇ ਤੇ ਪੱਚੀ ਲੱਖ ਦਾ ਖਰਚਾ ਹੋ ਗਿਆ।
ਹੂੰ
ਪਝੱਤਰ ਲੱਖ ਰੁਪਈਆ ਖੁਰਦ-ਬੁਰਦ ਕਰਤਾ ਰਮਨੀਕ ਮਾਨ ਨੇ। ਮੀਨਰ ਸਿੰਘ ਨੇ, ਪੰਜੋਖਰਾ ਸਾਹਿਬ ਲੱਖਾਂ ਰੁਪਈਏ
ਹੂੰ ਹੂੰ
ਹਾਂ
ਸਮਾਗਮਾਂ ਤੇ ਇਲਾਜ ਤੇ ਖੁਰਦ-ਬੁਰਦ ਕਰਤੇ, ਇਹਨਾਂ ਤੇ ਸਾਰਾ ਕੁਝ ਖਾ ਗਏ ਨੇ ਤਾਂ ਰੋਂਦੇ ਨੇ।
ਹੂੰ ਇਸ ਕਰਕੇ ਤੁਸੀਂ ਐਗਜ਼ੈਕਟਿਵ ਤੋਂ ਇਹਨਾਂ ਨੂੰ ਹਟਾਇਆ ਸੀ।
ਹਾਂ ਬਿਲਕੁਲ ਸਹੀ ਕਹਿ ਰਹੇ ਨੇ। ਦੇਖੋ ਦੇਖੋ ਇਸ ਬੰਦੇ ਨੂੰ ਦਿੱਕਤ ਹੈ ਕਿ ਗੁਰੂ ਘਰ ਦੇ ਸਮਾਗਮਾਂ ਤੇ ਵਿੰਦਰ ਸਿੰਘ ਨੇ ਪੈਸਾ ਲਾਇਆ ਤੇ ਰੋ ਰਿਹਾ, ਦੱਸੋ ਕੀ ਕਰੋਗੇ ਐਸਾ ਯਾਰ?
ਸਮਾਗਮਾਂ ਤੇ ਨਹੀਂ, ਕਮਿਸ਼ਨਾਂ ਲੈਣ ਤੇ ਦਿੱਕਤ ਹੈ ਮੈਨੂੰ, ਮੈਨੂੰ ਕਮਿਸ਼ਨਾਂ ਤੇ ਦਿੱਕਤ ਹੈ, ਜਿਹੜੀਆਂ ਤੂੰ ਕਮਿਸ਼ਨਾਂ ਲਈਆਂ ਨੇ, ਜਿਹੜੇ ਤੂੰ ਬਰਗਰ ਖਾਦੇ ਨੇ ਗੁਰੂ ਘਰਾਂ 'ਚ ਬਹਿ ਕੇ।
ਤੇ ਫਿਰ ਜਿਹੜੇ ਜਿਹੜੇ ਤੂੰ ਚਾਲੀ ਲੱਖ ਰੁਪਏ ਦਿੱਤੇ ਸੀ ਬਾਬੇ ਸੁੱਖੇ ਨੂੰ, ਉਹ ਕਿੱਥੇ ਨੇ?
ਜਿਹੜੇ ਤੂੰ ਅੱਜ ਤੱਕ ਚਾਲੀ ਲੱਖ ਰੁਪਇਆ ਦਿੱਤਾ ਸੀ, ਸਤਾਰਾਂ ਲੱਖ ਰੁਪਇਆ ਕੈਸ਼, ਤੇਰਾਂ ਲੱਖ ਦੇ ਚੈੱਕ ਦਿੱਤੇ, ਉਹ ਕਿੱਥੇ ਨਹੀਂ?
ਦਿੱਤੇ ਨੇ ਬਾਬੇ ਸੁੱਖੇ ਨੇ, ਬਾਬੇ ਸੁੱਖੇ ਗੁਰਦੁਆਰਾ ਬਣਾਇਆ ਹੈ। ਚਾਰ ਸੇ ਗੁਰਦੁਆਰਾ, ਚਾਰ ਸੇ ਗੁਰਦੁਆਰਾ। ਬੰਦੇ ਦਾ ਪੁੱਤਰ ਬਣ ਜਾ, ਬੰਦੇ ਦਾ ਪੁੱਤਰ ਤੈਨੂੰ ਬਣਾ ਦਿਆਂਗਾ ਮੈਂ, ਬੰਦੇ ਦਾ ਪੁੱਤਰ।
ਉਹ ਤੂੰ ਉਹ ਤੂੰ ਪਹਿਲੇ ਤੂੰ ਪਹਿਲੇ ਬੰਦਾ ਤੇ ਬਣ, ਤੂੰ ਪਹਿਲੇ ਬੰਦਾ ਤੇ ਬਣ।
ਤੂੰ ਮੈਨੂੰ ਮਿਲ ਸਹੀ ਇੱਕ ਰਾ, ਮੈਨੂੰ ਮਿਲਣਾ ਤੇ ਮੈਨੂੰ।
ਤੈਨੂੰ ਸ਼ਰਮ ਨਹੀਂ ਆਈ ਕਿ ਤੂੰ ਆਪਣੇ ਆਪਣੇ ਐਗਜ਼ੈਕਟਿਵ ਮੈਂਬਰਾਂ ਦੇ ਪਿੱਠ 'ਚ ਛੁਰਾ ਮਾਰ ਗਿਆ?
ਤੂੰ ਬੰਦੇ ਦਾ ਪੁੱਤਰ ਬਣ,
ਗੁਰਬਖਸ਼ ਸਿੰਘ ਵਰਗਿਆਂ ਨੇ ਤੇਰਾ ਨਾਂ ਲਿਆ ਜਾ ਕੇ, ਤੈਨੂੰ ਸ਼ਰਮ ਹੀ ਨਹੀਂ ਆਈ ਯਾਰ? ਕਿਵੇਂ ਦੀ ਗੱਲਾਂ ਕਰਦਾ?
ਤੈਨੂੰ ਸ਼ਰਮ ਨਹੀਂ ਆਉਂਦੀ ਕੰਜਰ ਦਾ ਪੁੱਤਰ?
ਕਦੀ ਤੂੰ ਪੰਜਾਬ ਦੀ ਕਮੇਟੀ 'ਚ, ਕਦੀ ਤੂੰ ਬਾਦਲਾਂ ਦੀ ਕਮੇਟੀ 'ਚ, ਯਾਰ ਇੱਕ ਪਾਸੇ ਟਿਕ ਤੇ ਜਾ, ਇੱਕ ਇੱਕ ਅੱਧਾ ਤੇ ਹੋ ਜਾ।
ਇਹ
ਚੱਲ ਮੇਰੇ ਤੇ ਮਾਂ ਪਿਓ ਨੇ ਤੇਰਾ ਤੇ ਪਿਓ ਹੀ ਨਹੀਂ ਕਹਿੰਦਾ ਰਿਹਾ, ਕਦੀ ਲੌਂਗੋਵਾਲ ਨੂੰ ਪਿਓ ਕਹਿੰਦਾ ਰਿਹਾ, ਹੁਣ ਖੱਟਰ ਨੂੰ ਪਿਓ ਕਹਿੰਦਾ।
ਚਲੋ ਇੱਕ ਇੱਕ ਕਰਕੇ ਆਪਾਂ, ਇੱਕ ਮਿੰਟ, ਇੱਕ ਮਿੰਟ ਵਿਨਰ ਜੀ, ਵਿਨਰ ਇੱਕ ਮਿੰਟ, ਇੱਕ ਮਿੰਟ ਵਿਨਰ ਜੀ, ਵਿਨਰ ਜੀ, ਇੱਕ ਮਿੰਟ, ਇੱਕ ਮਿੰਟ, ਮੈਨੂੰ ਮੈਨੂੰ ਕੁਝ ਸਵਾਲ ਅਸੰਤ ਸਾਹਿਬ ਤੋਂ ਪੁੱਛ ਲੈਣ ਦਿਓ, ਪ੍ਰਧਾਨ ਸਾਹਿਬ ਨੇ। ਅਸੰਤ ਸਾਹਿਬ, ਜਿਹੜਾ ਇਹ ਐਲੀਗੇਸ਼ਨ ਲਾ ਰਹੇ ਨੇ ਕਿ ਚਾਲੀ ਲੱਖ ਰੁਪਏ ਦੇ, ਇੱਕ ਮਿੰਟ, ਇੱਕ ਮਿੰਟ ਰੁਕੋ ਨਾ,
ਕਾਹਦਾ ਪ੍ਰਧਾਨ ਹੈ ਜੀ, ਕਵਲ ਹੈਗਾ।
ਭਾਜੀ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ।
ਚਾਲੀ ਲੱਖ ਦੇ ਕਹਿੰਦੇ ਨੇ ਤੁਸੀਂ ਫਰਜ਼ੀ ਬਿੱਲ ਪਾਸ ਕਰਾਣੇ ਸੀਗੇ, ਰਮਨੀਕ ਮਾਨ ਨੇ ਮਨਾ ਕਰਤਾ, ਇਸ ਕਰਕੇ ਹਟਾਤਾ।
ਵਿਨਰ ਤੇ ਵਿਨਰ ਤੇ ਭੁੱਖਾ ਬੰਦਾ ਸੀ, ਸਾਰੇ ਗੁਰਦੁਆਰੇ ਖਾ ਗਿਆ ਭਾਜੀ, ਸਾਰੇ ਗੁਰਦੁਆਰੇ ਖਾ ਗਿਆ।
ਹੂੰ
ਹਾਂ
ਮੈਂ ਤੁਹਾਨੂੰ ਡਿਟੇਲ ਦਿਆਂਗਾ, ਗੁਰਦੁਆਰੇ ਇਨਕੁਆਰੀ ਕਰਾ ਕੇ ਡਿਟੇਲ ਦਿਆਂਗਾ, ਡਿਟੇਲ ਤੁਹਾਨੂੰ ਸਾਰੇ ਦੁਨੀਆ ਨੂੰ ਡਿਟੇਲ ਵਿਖਾਵਾਂਗਾ, ਸ਼ੀਸ਼ਾ ਕਰਾਂਗਾ, ਇਨਕੁਆਰੀ ਕਰਾਂਗਾ ਸਾਰੀ।
ਹੂੰ ਹੂੰ ਨਹੀਂ, ਪਰ ਅਸੰਤ ਸਾਹਿਬ, ਇਹ ਤੁਹਾਡੇ ਖਾਤੇ ਕਿਉਂ ਸੀਲ ਕਰਤੇ? ਸਰਕਾਰ ਨੇ ਖਾਤੇ ਕਿਉਂ ਸੀਲ ਕੀਤੇ?
ਸਰਕਾਰ ਨੇ ਖਾਤੇ ਇਹਨਾਂ ਸਦਕਾ ਸੀਲ ਕੀਤੇ ਨੇ, ਸਾਰੇ ਖਾ ਗਏ ਨੇ ਭਾਜੀ। ਖਾਤੇ ਸੀਲ ਅਸੀਂ ਖਿਲਾ ਲਾਂਗੇ, ਖਾਤੇ ਸਰਕਾਰਾਂ ਦੀ ਖੋਲ ਦਿਆਂਗੇ, ਬਿਲਕੁਲ ਸਭ ਠੀਕ ਹੋ ਜਾਏਗਾ।
ਠੀਕ ਹੈ।
ਪਰ ਇਹਨਾਂ ਤੇ ਇਹਨਾਂ ਬਿਲਕੁਲ ਗੁਰਦੁਆਰੇ ਚਿੱਟੇ ਕਰ ਗਏ ਨੇ। ਤੇ ਇਹ ਦੋ ਬੰਦੇ ਰਮਨੀਕ ਮਾਨ
ਹੂੰ ਅੱਛਾ, ਇੱਕ ਇੱਕ ਐਲੀਗੇਸ਼ਨ ਇਹ ਹੋਰ ਲਾ ਰਹੇ ਨੇ, ਇੱਕ ਮਿੰਟ ਅਸੰਤ ਸਾਹਿਬ, ਕਿ ਜੀਂਦ ਦੇ ਗੁਰਦੁਆਰਾ ਸਾਹਿਬ ਤੋਂ ਦਸ ਲੱਖ ਰੁਪਈਆ ਖੇਤੀ ਦੇ ਖਰਚਿਆਂ ਦੇ ਵਿੱਚ ਤੁਸੀਂ ਨਜਾਇਜ਼ ਪਾਉਂਦੇ ਹੋ।
ਭਾਜੀ, ਜਿਹੜੇ ਖਰਚੇ ਪੈਂਦੇ ਨੇ ਉਹ ਹਰ ਸਾਲ ਪੈਂਦੇ ਨੇ, ਜੰਮੂ ਨੇ ਸਾਲ ਹੁੰਦੇ ਨੇ।
ਉਹ ਭਾਜੀ ਇਹ ਦੱਸੇ, ਇਹ ਐਡਾ ਵੱਡਾ ਜਿਹੜਾ ਸਾਫ ਸੁਥਰਾ ਪ੍ਰਧਾਨ ਤੂੰ ਝਨਾਤਾ ਬਣ ਰਿਹਾ, ਦਸ ਲੱਖ ਰੁਪਏ ਦੀ ਮਹੀਨੇ ਦੀ ਕਿਹੜੀ ਲੇਬਰ ਏ? ਕਿਹੜੀ ਲੇਬਰ ਹੈ ਜਿਹੜੀ ਦਸ ਲੱਖ ਰੁਪਏ ਦੀ ਲੱਗਦੀ ਹੈ?
ਲੇਬਰ ਤੂੰ ਜਾ ਕੇ ਜਾ ਕੇ ਇਨਕੁਆਰੀ ਕਰਾਣਾ, ਤੂੰ ਇਨਕੁਆਰੀ ਕਰਾ, ਤੂੰ ਇਨਕੁਆਰੀ ਕਰਾ।
ਫਿਰ ਸਾਨੂੰ ਇਨਕੁਆਇਰੀ ਕਰਨ ਕਿੱਥੇ ਦਿੰਦਾ? ਇਨਕੁਆਇਰੀ ਕਰਨ ਲੱਗੇ ਸੀ ਤਾਂ ਹੀ ਤੂੰ ਢਾਤਾ ਅਗਲੇ ਨੂੰ। ਤੇਰੀ ਇਨਕੁਆਇਰੀ ਖੋਲਤੀ ਸੀ ਉਹਨੇ ਸਾਰੀ, ਤਾਂ ਹੀ ਤਾਂ ਹੀ ਤਾਂ ਤੂੰ ਭੱਜਿਆ।
ਤੈਨੂੰ ਇਨਕੁਆਰੀ ਮੈਂ ਕਰਕੇ ਵਿਖਾਵਾਂਗਾ, ਤੇਰੀ ਇਨਕੁਆਰੀ ਮੈਂ ਕਰਕੇ ਵਿਖਾਵਾਂਗਾ, ਤੈਨੂੰ ਚੁੱਪਿਆ ਕਰ ਦਿਆਂਗਾ, ਤੇਰੀ ਇਨਕੁਆਰੀ ਮੈਂ ਕਰਾਂਗਾ।
ਭੁਪਿੰਦਰ ਸਿੰਘ ਸੰਧ, ਤੂੰ ਭੱਜਿਆ ਕਿਉਂ?
ਫਿੱਟੇ ਮੂੰਹ ਤੇਰਾ ਯਾਰ।
ਜੇ ਤੇਰੀ ਇਨਕੁਆਇਰੀ ਸੀ ਤਾਂ ਹੀ ਰਮਨੀਕ ਮਾਨ ਨੂੰ ਉਤਾਰਿਆ, ਤੂੰ ਨਾ ਉਤਾਰਦਾ, ਅੜਿਆ
ਹੂੰ
ਮੈਂ ਮੈਂ ਨਾ ਖਲੋ ਜਾ ਜਰਾ, ਦੋ ਦਿਨ ਕੱਢ ਤੂੰ ਵੇਖ ਸਹੀ, ਦੋ ਦਿਨ ਕੱਢ ਮੈਂ ਠੀਕ ਨਹੀਂ ਤੇਰੇ।
ਰਹਿੰਦਾ। ਉਹ ਮੈਂ ਕਹਿ ਰਿਹਾ ਜਿੰਨੇ ਦਿਨ ਮਰਜ਼ੀ ਖਲੋ ਜਾ ਤੂੰ, ਤੇਰੇ ਧੂੜ ਛੱਡ।
ਹੂੰ
ਤੂੰ ਅੱਜ ਬਸ ਬੰਦੇ ਦਾ ਪੁੱਤਰ ਬਾਣਾ ਅੱਜ ਅੰਬਾਲੇ ਹੁੰਨਾ, ਮੈਂ ਅੰਬਾਲੇ ਹੁੰਨਾ, ਆ ਜਾ, ਮੈਂ ਉਹਨਾਂ ਅੰਬਾਲੇ ਹੁੰਨੇ ਆ।
ਅੱਛਾ ਉਹ ਹੈ
ਤੂੰ ਆ ਸਹੀ ਕਿਸੇ ਗੁਰਦੁਆਰੇ ਤੇ ਆ,
ਜਿੱਥੇ ਮਰਜ਼ੀ ਬਿਠਾ ਲੈ, ਜਿਹੜੇ ਮਰਜ਼ੀ ਗੁਰਦੁਆਰੇ ਲਿਆ, ਕਿਹੜੇ ਗੁਰਦੁਆਰੇ ਆਣਾ ਹੀ ਦੱਸ।
ਆ ਜਾ, ਆ ਜਾ, ਆ ਜਾ, ਸਵੇਰੇ ਸਵੇਰੇ ਕੁਰੂਕਸ਼ੇਤਰ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਆ ਆ ਜਾ, ਜਿੱਥੇ ਮਰਜ਼ੀ ਆ ਜਾ।
ਚਲੋ ਆਪਾਂ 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 ਦੇਖੋ, ਇਹ ਇਹ ਬੜਾ ਧਰਮ ਦਾ ਕੰਮ ਹੈਗਾ, ਹਰਿਆਣਾ ਦੀ ਸਿੱਖ ਸੰਗਤ ਜਾਂ ਪੂਰਾ ਮੁਲਕ।
ਧਰਮ ਦਾ ਕਾਹਦਾ ਜੀ, ਆਹ ਦੇਖੋ
ਭਾਜੀ ਭਾਜੀ
ਵਿਨਰ ਜੀ, ਵਿਨਰ ਜੀ, ਇੱਕ ਮਿੰਟ, ਵਿਨਰ ਜੀ,
ਬਦਮਾਸ਼ੀ ਦਿਖਾ
ਗੁਰਦੁਆਰੇ ਖਾ ਗਏ
ਥੋੜਾ
ਰਿਹਾ ਅੱਜ, ਇਹਦੇ ਕੋਲ
ਨੇ
ਥੋੜਾ ਨਰਮੀ ਦੇ ਨਾਲ, ਥੋੜਾ ਆਪਾਂ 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 ਜੋ ਵੀ ਸੱਚਾਈ ਹੈ ਉਹ ਜਨਤਾ ਦੇ ਸਾਹਮਣੇ, ਸੰਗਤ ਦੇ ਸਾਹਮਣੇ, ਕਿਉਂਕਿ ਸੰਗਤ ਦਾ
ਪਾਵਰ ਹੈਗੀ ਹੈ ਮਾੜੀ ਮੋਟੀ।
ਭਾਜੀ। ਮੈਂ ਇਨਕੁਆਰੀ
ਪੈਸਾ,
ਅਰੇ
ਕਰਾਵਾਂਗਾ ਪੱਤਰਕਾਰ ਸਾਹਿਬ, ਮੈਂ
ਗੋਲਕ ਦਾ ਪੈਸਾ ਹੈ।
ਭਾਜੀ
ਅਸੰਤ
ਇਨਕੁਆਰੀ ਕਰਾਵਾਂਗਾ,
ਭਾਜੀ
ਸਾਹਿਬ, ਅਸੰਤ
ਇਨਕੁਆਰੀ
ਆਹ ਸੋਚੋ ਵੀ ਜਿਹੜਾ ਬੰਦਾ ਟੀਵੀ ਤੇ ਬਦਮਾਸ਼ੀ ਦਿਖਾ ਰਿਹਾ ਵੀ ਆ ਜਾ।
ਸਾਹਿਬ, ਇੱਕ ਮਿੰਟ, ਵਿਨਰ ਜੀ, ਵਿਨਰ ਜੀ, ਇੱਕ ਮਿੰਟ। ਅਸੰਤ ਸਾਹਿਬ, ਤੁਸੀਂ ਤੁਸੀਂ ਜਾਂਚ ਕਰਾਉਣ ਦੇ ਲਈ ਤਿਆਰ ਹੋ? ਖਾਤਿਆਂ ਦਾ ਆਡਿਟ ਕਰਾਉਣ ਲਈ ਤਿਆਰ ਹੋ?
ਬਿਲਕੁਲ ਜਾਂਚ ਕਰਾਂਗਾ, ਜਿੱਥੋਂ ਮਰਜ਼ੀ, ਜਿੱਥੋਂ ਮਰਜ਼ੀ ਮੈਂ ਜਾਂਚ ਕਰਾਵਾਂਗਾ, ਮੈਂ ਜਾਂਚ
ਅੱਛਾ ਉਹ ਅੱਛਾ ਫਿਰ ਪਹਿਲੀ ਐਗਜ਼ੈਕਟਿਵ ਦਾ ਮਤਾ ਆਡਿਟ ਸੀ, ਕਿਉਂ ਨਹੀਂ ਕਰਾਇਆ ਜੀ ਇਹਨੇ? ਮਤਾ ਕਿਉਂ ਨਹੀਂ ਚੜਨ ਦਿੱਤਾ?
ਮੈਂ ਜਾਂਚ ਕਰਾਵਾਂਗਾ। ਤੈਨੂੰ ਪਤਾ ਹੀ ਨਹੀਂ, ਤੂੰ ਨੌਲੇਜ ਨਹੀਂ, ਖਾਣਾ ਗੁਰਦੁਆਰੇ ਖਾ ਗਿਆ ਇੰਚਾਰਜ ਬਣ ਕੇ।
ਉਹ
ਤੈਨੂੰ ਮੈਂ
ਇਹ ਡੇਢ ਸਾਲ ਡੇ ਡੇ
ਅੱਛਾ। ਮੇਰੀ ਇੱਕ ਗੱਲ ਸੁਣ ਯਾਰ,
ਪੱਚੀ
ਆ ਡੇਢ ਸਾਲ ਦੇ
ਮੇਰੀ ਤੇ
ਹਜ਼ਾਰ ਤੂੰ ਪੱਚੀ
ਵਿੱਚ ਡੇਢ ਸਾਲ ਦੇ ਵਿੱਚ
ਭੁਪਿੰਦਰ ਸਿੰਘ
ਹਜ਼ਾਰ ਤੂੰ
ਅਸੰਧ ਸਾਹਿਬ ਅਸੰਧ ਸਾਹਿਬ
ਸੰਧ, ਮੇਰੀ
ਪੱਚੀ ਹਜ਼ਾਰ ਤੂੰ
ਖਾਤਿਆਂ ਖਾਤਿਆਂ
ਤੀਹ ਸਾਲ ਦੀ ਉਮਰ,
ਰੁਪਇਆ ਲੈਂਦਾ ਰਿਹਾ।
ਦਾ ਆਡਿਟ ਹੋਇਆ ਕਿ ਨਹੀਂ ਹੋਇਆ?
ਤੇਰਾ ਤੀਹ ਸਾਲ ਦਾ ਕਰੀਅਰ, ਪ੍ਰਧਾਨ ਤੂੰ, ਸਾਈਨਿੰਗ ਪਾਵਰ ਤੂੰ, ਤਾਂ ਵੀ ਤੇਰੇ ਕੋਲੋਂ ਗੁਰਦੁਆਰੇ ਖਾਏ ਗਏ। ਫਿਰ ਤੂੰ ਦਫਾ ਫਿਰ ਮਰ ਕੇ ਅਸਤੀਫਾ ਕਿਉਂ ਨਹੀਂ ਦਿੰਦਾ ਜੇ ਤੇਰੇ ਕੋਲੋਂ ਪ੍ਰਧਾਨਗੀ
ਹੂੰ
ਤੂੰ ਸੀ ਕਿ ਮੈਂ ਦਿੱਤਾ, ਤੂੰ ਤੈਨੂੰ ਤੈਨੂੰ ਕੱਢ ਵੀ ਦਿੱਤਾ ਹੈ, ਤੈਨੂੰ ਕੱਢ ਵੀ ਦਿੱਤਾ ਅਸਾਂ ਗੁਰਦੁਆਰਿਆਂ ਚੋਂ।
ਨਹੀਂ ਸਾਂਭੀ ਗਈ? ਤੈਨੂੰ ਤੇ ਸਾਰਿਆਂ ਨੇ ਹੀ ਕੱਢਤਾ, ਮੈਨੂੰ ਕੀ ਕੱਢਤਾ?
ਤੈਨੂੰ ਚੋਰ
ਮੈਨੂੰ ਉਹ
ਹੂੰ
ਚੋਰ ਚੋਰ ਕੱਢਤੇ ਨੇ, ਚੋਰ ਚੋਰ ਮੈਂ ਤੈਨੂੰ ਚੋਰ
ਮੇਰੀ ਗੱਲ ਸੁਣ, ਜੇ ਪਾਇਆ ਨਾ ਤੂੰ ਮੈਨੂੰ ਪਾਇਆ ਸੀ, ਪੈਰ ਹੀ ਹੱਥ ਲਾ ਕੇ ਨੱਕਾ ਰਗੜ ਕੇ ਤੂੰ ਪ੍ਰਧਾਨ ਬਣਿਆ, ਤੈਨੂੰ ਤੇ ਉਸ ਦਿਨ ਵੀ ਐਗਜ਼ੈਕਟਿਵ ਪ੍ਰਧਾਨ ਨਹੀਂ ਮੰਨਦੀ ਸੀ।
ਮੈਂ ਨਾ ਪੈਰੀ ਹੱਥ ਲਾਇਆ ਹੈ, ਮੈਨੂੰ ਸਰਕਾਰ ਨੇ ਮਾਨ ਜੋ ਮਨੋਹਰ ਲਾਲ ਜੀ ਨੇ ਬਣਾਇਆ ਹੈ।
ਤੇ ਸਰਕਾਰ ਦੇ ਨੱਕਾ ਰਗੜ ਕੇ ਤਾਂ ਤੂੰ ਪ੍ਰਧਾਨ ਬਣਿਆ, ਤੈਨੂੰ ਕਿਹੜੀ ਐਗਜ਼ੈਕਟਿਵ ਚੋਂ ਪ੍ਰਧਾਨ ਮੰਨਦਾ ਸੀ?
ਹੂੰ ਹੂੰ
ਦੱਸ। ਅਸੀਂ ਸਾਰਿਆਂ ਨੇ ਤੇਰਾ
ਚਲੋ ਚਲੋ ਆਪਾਂ
ਤੈਨੂੰ ਦੇ ਪੁੱਤਰ ਮੈਂ ਨੱਕ ਤੂੰ ਰਗੜਨਾ, ਮੇਰੇ ਕੋਲ ਰੋਜ਼ ਤੇ ਤਰਲੇ ਲੈਂਦਾ ਹੈ, ਮੈਨੂੰ ਪੀਟੀਸੀ ਦੇ ਦੇ।
ਵਿਰੋਧ ਕੀਤਾ। ਫੇਰ ਤੀਹ ਸਾਲ ਮੈਂ ਤੇ ਦੱਸ ਦੇ ਤੇਰੇ ਅੱਗੇ ਰਗੜੀ ਹੋਈ, ਤੀਹ ਸਾਲ ਮੇਰੀ ਉਮਰ, ਤੇਰਾ ਤੀਹ ਸਾਲ ਦਾ ਤਜਰਬਾ, ਤੂੰ ਫੇਲ ਹੋ ਗਿਆ ਯਾਰ।
ਤੈਨੂੰ ਚੈਨਲ ਤੈਨੂੰ ਮੈਂ ਦਿੱਤਾ, ਚੈਨਲ ਤੂੰ ਲਿਆ ਕੇ ਸਾਰਾ ਪੱਚੀ ਹਜ਼ਾਰ ਰੁਪਈਆ ਚੈਨਲ ਪਿੱਛੇ ਖਾ ਗਿਆ, ਪੱਚੀ ਹਜ਼ਾਰ ਰੁਪਈਆ
ਤੇਰੀ ਤੀਹ ਸਾਲ ਦੀ ਤਜਰਬੇ ਦੀ ਉਮਰ ਚੋਂ ਤੇਰੇ ਕੋਲ ਤੇਰੇ ਬੰਦਾ
ਹੂੰ
ਚੈਨਲ ਪਿੱਛੇ ਖਾ ਗਿਆ, ਦਸ ਹਜ਼ਾਰ
ਕੋਈ ਗੁਰਦੁਆਰਾ ਖਾ ਗਿਆ, ਤੈਨੂੰ ਪਤਾ ਹੀ ਨਹੀਂ ਲੱਗਿਆ
ਚਲੋ ਚਲੋ ਠੀਕ ਹੈ। ਪਰ ਵਿਨਰ ਜੀ ਵਿਨਰ ਜੀ ਆਪ
ਤੇ ਮੇਰਾ ਦਸ ਹਜ਼ਾਰ ਤੇ
ਜੀ।
ਭੁਪਿੰਦਰ ਸਿੰਘ ਅਸੰਧ ਕਹਿ ਰਹੇ ਨੇ ਕਿ ਹਰ ਤਰ੍ਹਾਂ ਦੀ ਜਾਂਚ ਕਰਾਉਣ ਲਈ ਉਹ ਤਿਆਰ ਨੇ, ਵੀ ਕੋਈ ਵੀ
ਦਸ ਹਜ਼ਾਰ ਤੇ ਹੁੰਦਾ, ਪੱਚੀ ਹਜ਼ਾਰ ਤੇ ਹੁੰਦਾ ਰਿਹਾ ਤੇਰੇ
ਉਹ ਭਾਜੀ
ਜਾਂਚ ਕਰਾ ਲਈ ਜਾਵੇ,
ਤੇਰੇ
ਕਹਿੰਦਾ ਹੀ ਹੈ ਪਹਿਲਾ ਮਤਾ,
ਹਰ ਤਰ੍ਹਾਂ ਦੀ ਜਾਂਚ ਕਰਾਉਣ ਲਈ ਤਿਆਰ ਨੇ ਉਹ।
ਲੱਖਾਂ।
ਭਾਜੀ ਇਹ ਕਹਿੰਦਾ ਹੀ ਹੈ ਐਗਜ਼ੈਕਟਿਵ ਦਾ ਪਹਿਲਾ ਮਤਾ ਫੋਰੈਂਸਿਕ ਆਡਿਟ ਹੀ ਸੀ, ਜੋ ਇਹਨੇ ਪਾਸ ਨਹੀਂ ਹੋਣ ਦਿੱਤਾ।
ਭਾਜੀ ਮੇਰੀ ਪੱਤਰਕਾਰ ਸਾਹਿਬ ਗੱਲ ਸੁਣੋ, ਅਸੀਂ ਜਾਂਚ ਕਰਾਓ, ਤੁਸੀਂ ਗੱਲ ਛੱਡੋ, ਜਾਂਚ ਕਰਾਓ, ਜਾਂਚ
ਹਾਂ ਬਸ।
ਹਾਂ, ਫੋਰੈਂਸਿਕ ਆਡਿਟ ਕਰਾਓ ਜੀ, ਆਡਿਟ
ਕਰਾਓ, ਜਾਂਚ ਕਿਉਂ ਨਹੀਂ ਕਰਾਉਂਦੇ? ਸਾਰੇ ਗੁਰਦੁਆਰੇ ਦੀ ਜਾਂਚ ਕਰਾਓ।
ਹੂੰ
ਇਹਦੇ ਬੰਦੇ ਨਾ ਕਰਨ, ਆਡਿਟ ਬਾਹਰ ਦੀ ਕੰਪਨੀ ਕਰੇ
ਹੂੰ
ਬਾਹਰ ਦੀ ਕਰੇਗੀ, ਬਾਹਰ ਦੀ ਕਰੇਗੀ, ਮੈਂ ਕਰਾਵਾਂਗਾ, ਮੈਂ
ਜਿਹੜੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰੇ।
ਹੂੰ ਹੂੰ
ਕਰਾਵਾਂਗਾ, ਮੈਂ ਕਰਾ ਕੇ ਆਰਡਰ ਤੈਨੂੰ ਸ਼ੀਸ਼ਾ ਕਰਾਂਗਾ। ਤੂੰ ਜਿੰਨੇ ਰੁਪਈਏ ਕਮਿਸ਼ਨ ਤੇ ਖਾ ਗਿਆ ਨਾ, ਜਿੰਨੇ ਰੁਪਈਏ ਗੁਰਦੁਆਰੇ ਤੂੰ ਖਾ ਗਿਆ ਕਮਿਸ਼ਨ।
ਔਰ ਜਿੰਨੇ ਮੈਂ ਖਾਦੇ ਨੇ ਉਹਦੇ ਤੇ ਚਾਰ ਗੁਣਾ ਤੂੰ ਖਾ ਲੈਨੇ, ਤੇਰੇ ਤੂੰ
ਹੂੰ
ਮੈਂ ਤੇ ਇੱਕ ਉਹ ਭਰਾਵਾ, ਮੈਂ ਛਿਆਨਵੇਂ ਤੋਂ ਲਾ ਕੇ ਮੇਰੇ ਤੇ ਦਾਗ ਨੇ, ਜਿਹਨੇ ਦਾਗ ਲਾਇਆ
ਸ਼ਰਮ ਤੇ ਕਰ ਯਾਰ।
ਚਲੋ ਚਲੋ ਆਪਾਂ ਥੋੜਾ ਜਿਹਾ ਭਾਸ਼ਾ, ਠੀਕ ਹੈ ਜੀ,
ਮੇਰੇ ਤੇ।
ਜਿਹਨੇ ਸਾਰੀ ਉਮਰ ਹੀ ਖਾਧਾ ਨੱਬੇ।
ਬਹੁਤ ਬਹੁਤ ਧੰਨਵਾਦ ਅਸੰਧ ਸਾਹਿਬ, ਤੁਹਾਡਾ ਵੀ ਧੰਨਵਾਦ, ਵਿਨਰ ਸਿੰਘ ਜੀ ਤੁਹਾਡਾ ਵੀ ਧੰਨਵਾਦ। ਸ਼ਰਮਾ ਸਾਹਿਬ, ਇੱਕ ਅਹਿਮ ਸਵਾਲ ਜਿਹੜਾ ਹੁਣ ਇਹ ਇਸ ਪੂਰੇ ਮਸਲੇ ਦੇ ਵਿੱਚ ਹੁਣ ਅੱਗੇ ਕੀ ਹੋਏਗਾ? ਕੀ ਇਹ ਐਗਜ਼ੈਕਟਿਵ ਕਮੇਟੀ ਦੇ ਜਿਹੜੇ ਮੈਂਬਰ ਹਟਾਏ ਨੇ, ਇਹਨਾਂ ਨੂੰ ਉਸ ਐਗਜ਼ੈਕਟਿਵ ਕਮੇਟੀ ਦੇ ਮੈਂਬਰ ਮੰਨਾਂਗੇ ਫਿਲਹਾਲ ਜਾਂ ਐਕਸ ਐਗਜ਼ੈਕਟਿਵ ਕਮੇਟੀ ਦੇ ਮੈਂਬਰ ਮੰਨਾਂਗੇ?
ਜੀ ਬਿਲਕੁਲ ਮੰਨੋਗੇ ਜੀ। ਦੇਖੋ, ਜੋ ਵੀ ਪ੍ਰੋਸੀਡਿੰਗਸ ਕੈਰੀਡ ਆਊਟ ਕੀਤੀਆਂ ਸੀ ਕਿ ਇਹਨਾਂ ਨੂੰ ਬਾਹਰ ਕੱਢਣ ਲਈ, ਉਹ ਕੋਰਟ ਨੇ ਸਟੇ ਕਰਤੀਆਂ ਨੇ।
ਹੂੰ ਹੂੰ
ਸਟੇ ਕਰਤੀਆਂ ਨੇ ਤਾਂ ਮਤਲਬ ਇਹ ਐਗਜ਼ੈਕਟਿਵ ਮੈਂਬਰ ਨੇ, ਜੋ ਵੀ ਜਿਸ ਜਿਸ ਦੀ ਡੈਜ਼ਿਗਨੇਸ਼ਨ ਹੈ ਜੀ, ਉਸ ਡੈਜ਼ਿਗਨੇਸ਼ਨ ਤੇ ਬਰਕਰਾਰ ਹੈ ਜੀ।
ਹੂੰ ਤੇ ਅਗਲੀ ਹੀਅਰਿੰਗ ਤੱਕ ਮਤਲਬ ਕਿਸੇ ਨੂੰ ਨੋਟਿਸ ਵੀ ਦਿੱਤਾ ਗਿਆ, ਕਮੇਟੀ ਨੂੰ, ਸਰਕਾਰ ਨੂੰ ਕੋਈ ਨੋਟਿਸ ਜਾਰੀ ਕੀਤਾ ਗਿਆ?
ਹਾਂਜੀ, ਨੋਟਿਸ ਕੀਤਾ ਗਿਆ ਜੀ। ਹਰਿਆਣਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਥਰੂ ਚੀਫ ਸੈਕਟਰੀ ਤੇ ਇਹਨਾਂ ਦੇ ਥਰੂ ਪ੍ਰੈਜ਼ੀਡੈਂਟ ਪਾਰਟੀ ਬਣਾਇਆ ਗਿਆ ਸੀ ਜੀ, ਉਹਨਾਂ ਨੂੰ ਨੋਟਿਸ ਇਸ਼ੂ ਹੋਇਆ ਤੇ ਅਠਾਈ ਅੱਠ ਵਾਸਤੇ ਅਗਲੀ ਪ੍ਰੋਸੀਡਿੰਗਸ ਹੈ।
ਹੂੰ
ਉਦੋਂ ਉਦੋਂ ਪਹਿਲਾਂ ਇਹਨਾਂ ਨੂੰ ਰਿਪਲਾਈ ਫਾਈਲ ਕਰਨ ਲਈ ਕਿਹਾ ਜੀ।
ਜੀ।
ਜੋ ਅੱਜ ਰਿਟ ਫਾਈਲ ਹੋਈ ਸੀ, ਉਹਦੇ ਵਿੱਚ ਕੇਵੀਏਟਰ ਵੀ ਸੀ ਜੀ ਪ੍ਰਬੰਧਕ ਕਮੇਟੀ, ਤੇ ਇਹਨਾਂ ਨੇ ਆਪਣੇ ਵੀ ਆਰਗੂਮੈਂਟ ਉੱਥੇ ਰੱਖੇ ਨੇ।
ਹੂੰ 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 ਜੀ ਜੀ ਬਿਲਕੁਲ। ਸੋ ਇਹ ਮੁੱਦਾ ਬੇਹੱਦ ਗੰਭੀਰ ਹੈ। ਸੰਗਤ ਦਾ ਪੈਸਾ, ਗੁਰੂ ਦੀ ਗੋਲਕ ਦਾ ਪੈਸਾ, ਜਿਸ ਤੇ ਬੜੇ ਗੰਭੀਰ ਇਲਜ਼ਾਮ ਇੱਕ ਦੂਜੇ ਤੇ ਲਾਏ ਜਾ ਰਹੇ ਨੇ। ਐਗਜ਼ੈਕਟਿਵ ਕਮੇਟੀ ਦੇ ਮੈਂਬਰ ਤੇ ਇਲਜ਼ਾਮ ਪ੍ਰਧਾਨ ਸਾਹਿਬ ਲਗਾ ਰਹੇ ਨੇ ਕਿ ਇਹ ਲੱਖਾਂ ਰੁਪਏ ਖਾ ਗਏ, ਮੈਂਬਰ ਇਲਜ਼ਾਮ ਲਾ ਰਹੇ ਨੇ ਪ੍ਰਧਾਨ ਸਾਹਿਬ ਨੇ ਲੱਖਾਂ ਰੁਪਏ ਕਢਵਾ ਲਏ, ਫਰਜ਼ੀ ਦਸਤਖਤ ਕਰਕੇ ਲੱਖਾਂ ਰੁਪਏ ਕਢਾ ਲਏ, ਫਰਜ਼ੀ ਖਾਤਿਆਂ ਦੇ ਵਿੱਚ ਪੈਸੇ ਪਾਏ ਜਾ ਰਹੇ ਨੇ, ਫਰਜ਼ੀ ਬਿੱਲ ਬਣਾਏ ਜਾ ਰਹੇ ਨੇ। ਸੋ ਜੋ ਵੀ ਇਹ ਮਸਲਾ ਬੜਾ ਗੰਭੀਰ ਹੈ, ਇਸ ਕਰਕੇ ਇਹਦੀ ਜਾਂਚ ਜਿਹੜੀ ਉਹ ਜ਼ਰੂਰ ਹੋਣੀ ਚਾਹੀਦੀ ਹੈ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ PTC News ਦੇ ਨਾਲ। ਧੰਨਵਾਦ।